ਮੇਰੀ ਮਾਂ ਨੇ ਆਉਣਾ ਸੀਗਾ ਅੱਜ, ਮ- ਮੇਰੇ ਭਰਾ ਨੇ ਤਾਂ ਤੜਕੇ ਦਾ ਫੋਨ ਕਰਿਆਗਾ ਤੇ ਦਸ ਵੀ ਵੱਜ ਗਏ, ਗਿਆਰਾਂ ਬਾਰਾਂ ਵੀ ਵੱਜ ਗਏ, ਹਾਲੇ ਤੱਕ ਨਹੀਂ ਆਈ। ਕਿਤੇ ਕਡੂੜ ਵਾਲੀ ਤੇ ਨਾ ਆਉਂਦੀ ਹੋਵੇ। ਚੱਲ ਮੈਂ ਬੈਠੀ ਆ ਇੱਥੇ, ਲੈ ਕੇ ਜਾਊਂਗੀ ਘਰੇ। ਹੁਣ ਡਿੱਕੀ ਜਾਂਦੀ ਆ ਬੈਠੀ। ਦੁਪਹਿਰੇ ਦੁਪਹਿਰੇ ਆਉਂਦੀਆਂ ਹੁੰਦੀਆਂ ਬੁੜੀਆਂ ਦਾ ਤਾਂ ਪਤਾ ਹੀ ਨਹੀਂ ਇਹਨਾਂ ਨੂੰ, ਨਾ ਧੁੱਪ ਲੱਗੇ।
ਬੇਬੇ ਗਈ ਕਿੱਧਰ? ਸਾਰੇ ਅੰਦਰ ਬਾਹਰ ਦੇਖੇ, ਨਾ ਕਿਤੇ ਅੰਦਰ ਨਾ ਕਿਤੇ ਬਾਹਰ। ਇਹੋ ਜੀ ਗਰਮੀ ਚ ਕਿੱਧਰ ਵਗ ਗਈ? ਦੇਖ ਲਾ, ਮੈਂ ਸਾਰੇ ਭਾਲ ਲਈ ਤੇ ਬੇਬੇ ਆ ਬੈਠੀ ਐ ਨਿੰਮ ਦੀ ਛਾਵੇਂ। ਕੁੜੇ ਬੇਬੇ, ਊਂ ਤਾਂ ਤੂੰ ਪੱਖੇ ਤੋਂ ਪਰੇ ਨਹੀਂ ਹੁੰਦੀ ਹੁੰਦੀ ਜਮਾ, ਤੇ ਇੱਥੇ ਬੈਠੀ ਕੀ ਮੰਗਦੀ ਐ ਰੂੜੀ ਕੋਲੇ?
ਨੀ ਹਰਪ੍ਰੀਤ, ਤੇਰੀ ਨਾਨੀ ਆਉਂਦੀ ਅੱਜ ਤੇ ਤੇਰੇ ਮਾਮੇ ਨੇ ਨਾ ਤੜਕੇ ਦਾ ਫੋਨ ਕਰਤਾ, ਕਹਿੰਦਾ ਦਸ ਵਜੇ ਆਉਂਦੀ ਹੈਗੀ ਤੇਰੀ ਨਾਨੀ। ਤੇ ਮੈਂ ਤਾਂ ਜਿਉਂ ਡਿੱਕੀ ਨਾ ਦੋ ਵਾਰੀ ਤਾਂ ਮੈਂ ਦੇਖ ਕੇ ਮੁੜ ਗਈ। ਗਿਆਰਾਂ ਵਾਲੀ ਵੀ ਲੰਘ ਗਈ, ਬਾਰਾਂ ਵਾਲੀ ਵੀ ਲੰਘ ਗਈ, ਹੁਣ ਇੱਕ ਡੂਢ ਵੱਜਿਆ ਪਿਆ ਗਾ। ਕੀ ਆ, ਮੈਂ ਕਿਹਾ ਇੱਧਰੋਂ ਹੀ ਆ ਜੇ ਤੇਰੀ ਨਾਨੀ।
ਨਾ ਫਿਰ ਐ ਨਾਨੀ ਆ ਜੂਗੀ ਬੇਬੇ, ਜਿਵੇਂ ਤੂੰ ਧੁੱਪੇ ਬੈਠੀ ਆਂ, ਇੱਥੇ ਬੈਠੀ ਬਿਮਾਰ ਹੋ ਜਾਏਂਗੀ, ਉਹੀ ਗੱਲ ਸਾਡੀ ਜਾਨ ਨੂੰ ਕਜੀਆ ਕਰ ਦੇਂਗੀ, ਫਿਰ ਤੈਨੂੰ ਤੇਰਾ ਮੁੰਡਾ ਚੱਕੀ ਤੁਰਿਆ ਫਿਰੂ।
ਮਨ ਤਾਂ ਡੀਕ ਜੀ ਹੋਈ ਪਈ ਵੀ ਕਿਹੜੇ ਵੇਲੇ ਮੇਰੇ ਮਾਂ ਆ ਜੇ।
ਖੜੀ ਹੋ ਭਾਈ, ਅੰਦਰ ਚੱਲ।
ਹੂੰ।
ਉੱਤੋਂ ਇੰਨੀ ਗਰਮੀ ਪੈਂਦੀ ਹੈ, ਜੇ ਆ ਗਈ ਤਾਂ ਫਿਰ ਘਰੇ ਹੀ ਆਊਗੀ ਨਾਨੀ, ਕੋਈ ਗਾਹਾਂ ਤੇ ਟੱਪਦੀ ਨਹੀਂ। ਨਾਨੀ ਕਿਹੜਾ ਨਵੀਂ ਆਊਗੀ, ਆਪਣਾ ਘਰ ਨਹੀਂ ਜਾਣਦੀ।
ਗਰਮੀ ਤਾਂ ਐ ਪੁੱਤ, ਗਰਮੀ ਤਾਂ ਹੁਣ ਤੇਰੀ ਨਾਨੀ ਨੂੰ ਵੀ ਐ, ਅੱਡੇ ਤੋਂ ਐਡੀ ਦੂਰ ਆਊਗੀ। ਜੇ ਹੁਣ ਫੋਨ ਫੋਨ ਹੁੰਦਾ ਉਹਦੇ ਕੋਲ, ਆਪਾਂ ਜਾ ਕੇ ਲਿਆਉਂਦੇ। ਮੈਨੂੰ ਤਾਂ ਲੱਗਦਾ ਫੋਨ ਵੀ ਨੀ ਹੋਣਾ ਉਹਦੇ ਕੋਲ ਤਾਂ।
ਬੇਬੇ ਹੁਣ ਦੇਖ ਲਾ, ਜਦੋਂ ਆਪਦੀ ਮਾਂ ਆਉਂਦੀ ਹੈ ਉਦੋਂ ਤੇਰਾ ਕਿੰਨਾ ਢਿੱਡ ਮੱਚਦਾ ਵੀ ਮੇਰੀ ਮਾਂ ਵੀ ਗਰਮੀ ਚ ਆਉਂਦੀ ਹੋਊ, ਮੈਂ ਗਰਮੀ ਚ ਆ ਕੇ ਬਹਿ ਜਾ।
ਹੂੰ।
ਤੇ ਜਿੱਦੇ ਮੇਰੀ ਮਾਂ ਨੇ ਆਉਣਾ ਹੁੰਦਾ ਉਦੇ ਕਹਿੰਦੇ ਨੀ ਕੰਮ ਕਰ ਲੈ ਭਾਈ, ਐਵੇਂ ਨਾ ਦੇਖਦੀ ਫਿਰ। ਮੈਨੂੰ ਇੱਕ ਵਾਰੀ ਬਾਹਰ ਕੇ ਨਹੀਂ ਆਉਣ ਦਿੰਦੀ ਆਪਦੀ ਮਾਂ ਵੇਲੇ।
ਨੀ ਮੇਰੀ ਮਾਂ ਤਾਂ ਬਾਹਲੇ ਚਿਰ ਤੋਂ ਆਉਂਦੀ ਆ, ਹਰਪ੍ਰੀਤ, ਐ ਨਾ ਕਰ।
ਤੇ ਮੇਰੀ ਮਾਂ ਕਿਹੜਾ ਰੋਜ਼ ਆਉਂਦੀ ਹੈ ਤੇਰੇ? ਮੇਰੀ ਮਾਂ ਕਿਹੜਾ ਇੱਥੇ ਬਾਹਰ ਚ ਬੈਠੀ ਹੁੰਦੀ ਹੈ? ਮੇਰੀ ਮਾਂ ਵੀ ਮਸਾਂ ਹੀ ਆਉਂਦੀ ਹੁੰਦੀ ਹੈ।
ਬਿਮਾਰ ਹੋ ਗਈ ਸੀ ਮੇਰੀ ਮਾਂ ਤਾਂ, ਹੁਣ ਉਹਦਾ ਜੀ ਉੱਠਿਆ ਵੀ ਮੈਂ ਆਪਦੀ ਧੀ ਕੋਲੇ ਵਗ ਜਾ। ਹੂੰ। ਕੋਈ ਨੀ, ਫਿਰ ਤੇਰੀ ਮਾਂ ਵੀ ਆ ਜਾਂਦੀ ਆ।
ਆਹੋ ਬੇਬੇ, ਆਪਦੀ ਧੀ ਉਹੀ ਗੱਲ, ਆਪਦੀ ਮਾਂ ਤਾਂ ਆਪਦੀ ਮਾਂ ਹੀ ਹੁੰਦੀ ਹੈ, ਦੂਜੇ ਦੀ ਮਾਂ ਨਹੀਂ ਹੁੰਦੀ। ਮੇਰੀ ਮਾਂ ਨੂੰ ਤਾਂ ਤੂੰ ਬਗਾਨੀ ਸਮਝਦੀ ਹੈ।
ਨੀ ਭਵਾਨੀ ਕਿੱਥੋਂ ਸਮਝੇ ਹਰਪ੍ਰੀਤ, ਜਦੋਂ ਹੁਣ ਬਾਹਲਾ ਜਮਾ ਜਾਊਗੀ ਨਾ ਫਿਰ ਤੇਰੀ ਮਾਂ, ਫਿਰ ਤਾਂ ਮੈਂ ਹੁਣ ਕਹੂੰਗੀ। ਹੁਣ ਚੱਲ ਪੰਜ ਸੱਤ ਦਿਨ ਹੁੰਦਾ ਗਾ ਹੈ।
ਨਾ ਫਿਰ ਮੇਰੀ ਮਾਂ ਪੰਜ ਸੱਤ ਦਿਨ ਹੀ ਲਾ ਕੇ ਜਾਂਦੀ ਹੈ, ਮੇਰੀ ਮਾਂ ਕਿਹੜਾ ਇੱਥੇ ਮਹੀਨਾ ਲਾ ਕੇ ਜਾਂਦੀ ਹੈ? ਆ ਹੁਣ ਦੇਖ ਲੂੰਗੀ ਨਾਨੀ ਕਹਿ ਕੇ ਦਿਨ ਰਹੂਗੀ।
ਕੋਈ ਨਾ, ਐ ਨਾ ਕਰ ਭੈਣੇ।
ਐ ਕਰ, ਨਾਨੀ ਵਾਸਤੇ ਸਮਾਨ ਵੀ ਲੈ ਆਉਂਦੀ, ਮੇਰੀ ਮਾਂ ਨੇ ਤਾਂ ਕੁਛ ਨਹੀਂ ਸੀ ਲਿਆ ਕੇ ਦਿੱਤਾ।
ਕੁਛ ਕਿਉਂ ਨੀ ਲਿਆ ਕੇ ਦਿੱਤਾ ਹਰਪ੍ਰੀਤ? ਗੁਰਲਾਲ ਨੇ ਬਥੇਰਾ ਸਮਾਨ ਲਿਆਂਦਾ ਭੈਣੇ, ਤੁਸੀਂ ਤਾਂ ਅੰਦਰ ਅੰਦਰ ਖਾ ਜਾਂਦੇ ਹੋ, ਮੁੜ ਕੇ ਕਹਿੰਦਾ ਕਿ ਲਿਆ ਕੇ ਨੀ ਦਿੱਤਾ ਕੁਛ।
ਕੀ ਲਿਆ ਤਾਂ ਅੰਦਰੇ ਅੰਦਰ?
ਹਲੇ ਤਾਂ ਮੇਰੀ ਮਾਂ ਨੇ ਪੈਰ ਵੀ ਨੀ ਪਾਇਆ ਘਰੇ ਆ ਕੇ, ਹਜੇ ਤਾਂ ਵਿਚਾਰੀ ਅੱਡੇ ਤੇ ਪਤਾ ਨੀ ਆਈ ਐ ਪਤਾ ਨੀ ਨਾ ਆਈ, ਤੂੰ ਤਾਂ ਪਹਿਲੇ ਹੀ ਲੱਗ ਗਈ,
ਲੱਗਣੀ ਐ ਬੇਬੇ, ਆਹੀ ਗੱਲ, ਮਾਂ ਦਾ ਤਾਂ ਦਰਦ ਦਿਖ ਜਾਂਦਾ। ਮਾਂ ਦੀ ਮਾਰੀ ਤਾਂ ਆ ਕੇ ਬਹਿ ਗਈ ਧੁੱਪ 'ਚ, ਤੇ ਦੂਜੇ ਦੀ ਮਾਂ ਨਹੀਂ, ਆਪਦੀ ਮਾਂ ਹੋ ਗਈ।
ਪਹਿਲੀ ਕਲੇਸ਼ ਪਾਉਣ ਲੱਗ ਗਈ ਜੇ ਮੇਰੀ ਮਾਂ ਹੁਣ ਆਉਂਦੀ ਐ।
ਮੈਂ ਕਾਹਦਾ ਕਲੇਸ਼ ਪਾਉਂਦੀ ਆ? ਮੈਂ ਤਾਂ ਦੇਖਣ ਆਈ ਆ ਵੀ ਕਿੱਧਰ ਭੱਗ ਗਈ, ਕਿਹੜੇ ਵੇਲੇ ਹੋ ਗਏ। ਦੇਖ ਲੈ ਅੰਦਰੋਂ ਆਈ ਨੂੰ ਤੇ ਜਾ ਕੇ ਧੁੱਪੇ ਲੱਗ ਕੇ ਬਹਿ ਗਈ। ਤੇ ਮੈਂ ਜੇ ਇੱਕ ਵਾਰੀ ਐ ਗੇਟ 'ਚ ਆ ਕੇ ਐ ਦੇਖ ਜਾਣਾ ਵੀ ਅੱਜ ਮੇਰੀ ਮਾਂ ਨੇ ਆਉਣਾ, ਤਾਂ ਸੌ ਘੜਾ ਸਿਰ 'ਚ ਪਾਣੀ ਦਾ ਪੈ ਜਾਂਦਾ। ਕਿਵੇਂ ਮੂੰਹ ਕਰਦੀ ਹੁੰਦੀ ਆ ਉਦੋਂ।
ਲੈ ਕੁੜੇ, ਮੇਰੀ ਧੀ ਤਾਂ ਉਡੀਕਦੀ ਹੋਊ ਵਿਚਾਰੀ ਵੀ ਮੇਰੀ ਮਾਂ ਆਊਗੀ। ਧੁੱਪੀ ਵਾਲੀ ਹੋ ਗਈ ਆਉਂਦੀ ਆਉਂਦੀ ਨੂੰ, ਇਹ ਤਾਂ ਹੁਣ ਕਦੋਂ ਦੀ ਆ ਜਾਂਦੀ। ਬੱਸਾਂ ਕਿਹੜਾ ਟਾਈਮ ਨਾਲ ਆਉਂਦੀਆਂ, ਤੇ ਦੂਰ ਦੀ ਬਾਟ ਐ। ਆ ਆ ਗਿਆ ਇੰਨਾ ਬੇੜਾ।
ਕਿਹੜਾ ਤੁਰਿਆ ਜਾਂਦਾ, ਦਵਾਈਆਂ ਬੂਟੀਆਂ ਨਾ ਖਾਧੀਆਂ। ਉਹ ਬੈਠੀ ਆ ਮੇਰੀ ਧੀ ਤਾਂ ਧੁੱਪੇ।
ਹੋ ਆ ਗਈ ਮੇਰੀ ਮਾਂ, ਹਾਏ ਮੇਰੀ ਮਾਂ ਆ ਗਈ, ਮੇਰੀ ਮਾਂ ਆ ਗਈ, ਮਸਾਂ ਆਈ ਆ, ਮੇਰੀਆਂ ਤਾਂ ਅੱਖਾਂ ਪੱਕ ਗਈਆਂ।
ਓਹੋ ਨੀ ਪੁੱਤ, ਧੁੱਪੇ ਬੈਠੀ ਸੀ, ਧੁੱਪੇ ਬੈਠੀ ਕਰਦੀ ਸੀਗੀ।
ਹਾਏ ਨੀ ਮਾਂ, ਤੂੰ ਤਾਂ ਮਸਾਂ ਆਈ ਆ।
ਹੈਂ, ਬਸ ਰੋਣਾ, ਚੁੱਪ ਕਰ ਜਾ, ਬਸ ਬਸ ਰੋਣਾ, ਬਸ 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 ਰੋਣਾ, ਬਸ।
ਮੇਰੀਆਂ ਤਾਂ ਅੱਖਾਂ ਪੱਕ ਗਈਆਂ ਦੇਖ।
ਆ ਗਈ ਹੁਣ ਮੈਂ ਤੇਰੇ ਕੋਲੇ, ਹੁਣ ਤੇਰੇ ਕੋਲੇ ਆ ਗਈ ਮੈਂ।
ਤੂੰ ਧੁੱਪੇ ਧੁੱਪੇ ਕਿਉਂ ਆਈ?
ਮੇਰਾ ਜੀਣ ਲੱਗਿਆ, ਮੈਂ ਕਿਹਾ ਮੇਰੀ ਧੀ ਬੈਠੀ ਮੈਨੂੰ ਉਡੀਕਦੀ ਐ।
ਹੋਰ ਖੈਰ ਸੁੱਖ ਮਾਂ?
ਹਾਂ ਹਾਂ, ਖੈਰ ਸੁੱਖ ਐ। ਆ ਝੋਲਾ ਫੜ ਲਾ, ਤੂੰ ਫੜਾ ਦੇ ਮੈਨੂੰ।
ਲੈ ਮੈਨੂੰ ਫੜਾ ਦੇ। ਧੁੱਪੇ ਧੁੱਪੇ ਤੂੰ ਫੋਨ ਕਰ ਦਿੰਦੀ,
ਮੈਂ ਕਿਹਾ ਚੱਲ ਹੁਣ ਕੀ ਪਤਾ ਘਰੇ ਹੋਊ ਕਿ ਨਾ ਜਵਾਕ ਕੋਈ।
ਜਾ ਕੇ ਲਿਆਉਂਦੇ, ਤੂੰ ਫੋਨ ਕਰ ਦਿੰਦੀ ਅੱਡੇ ਤੋਂ।
ਮੈਂ ਫੋਨ ਆਈ ਨਹੀਂ ਕਰਿਆ, ਮੈਂ ਕਿ ਇਹ ਕੋਈ ਜਵਾਕ ਘਰੇ ਨਾ ਹੋਵੇ ਫੇਰ ਔਖਾ ਹੋ ਜੂ। ਮੈਂ ਕਿਹਾ ਫੇਰ ਕੱਪਦੀ ਫਿਰੂਗੀ, ਆਂਢ ਗੁਆਂਢ ਚ ਭੱਜੀ ਫਿਰੂਗੀ, ਮੇਰੀ ਮਾਂ ਨੂੰ ਲਿਆਓ ਕੋਈ।
ਤੂੰ ਠੀਕ ਆ ਹੁਣ? ਬਿਮਾਰ ਹੋ ਗਈ ਸੀ?
ਹਾਂ ਠੀਕ ਹੈ, ਠੀਕ ਹੈ ਪੁੱਤ ਹੁਣ।
ਦਵਾਈ ਬੂਟੀ ਲਿਆਂਦੀ ਨਾਲ?
ਹਾਂ ਹੋ ਲਿਆਂਦੀ ਹੈ, ਤਾਂ ਹੀ ਤਾਂ ਹੁਣ ਮੈਂ ਆ ਗਈ ਤੇਰੇ ਕੋਲੇ।
ਮੈਂ ਮਰ ਜਾ, ਤੂੰ ਤਾਂ ਸਿਖਰ ਦੁਪਹਿਰੇ
ਹੋਰ ਧੁੱਪ ਚੜ ਗਈ ਮੱਲੋ ਮੱਲੀ, ਮੇਰਾ ਹੋ ਗਿਆ।
ਡਿੱਗ ਨਾ ਪਈ।
ਨਹੀਂ ਦਿਖਦੀ ਨੀ ਪੁੱਤ, ਹੁਣ ਤਾਂ ਦਵਾਈਆਂ ਦਾ ਨਸ਼ਾ ਜਿਹਾ ਹੋ ਰਿਹਾ।
ਸੰਧਿਆ ਹੀ ਚੜ ਜਾਂਦੀ, ਤੂੰ ਕਿਹੜਾ ਕੋਈ ਕੰਮ ਕਰਨਾ ਸੀ ਘਰੇ, ਨਹੀਂ ਬੱਸ ਤੇ ਆ ਜਾਂਦੀ।
ਆਈ ਦਾ ਕਰੋ ਨਹੀਂ ਹੈ, ਬਾਟ ਦੂਰ ਹੈ, ਦੂਰ ਬਾਟ ਨਾਲ ਤੈਨੂੰ ਪਤਾ ਮਸਾਂ ਅੱਪੜੀ ਆ।
ਉੱਥੇ ਐਸੀ ਚ ਆ ਜਾ ਹੁਣ, ਐਸੀ ਚ ਬਹਿ ਜਾ।
ਓਹੋ ਆ ਮੈਂ ਧੋਤਾ ਕਿਵੇਂ ਸੁੱਤਾ ਪਿਆ।
ਮੈਂ ਤਾਂ ਪਾਣੀ ਦੀ ਬਾਰੀ ਤੇ ਗਿਆ ਸੀਗਾ ਰਾਤ, ਥੱਕ ਗਿਆ ਵਿਚਾਰਾ, ਹੁਣ ਸੌਂ ਗਿਆ।
ਅੱਛਾ ਤਾਂ ਹੀ ਉਹ ਤਾਂ ਫਿਰ ਥੱਕਿਆ ਗਾਂਗਾ ਹੈਗਾ, ਉਹਨੂੰ ਕੀ ਪਤਾ ਲੱਗੇ।
ਉਹਨੂੰ ਪਤਾ ਹੀ ਨਹੀਂ ਲੱਗਾ ਵੀ ਮੇਰੀ ਨਾਨੀ ਆ ਗਈ। ਹਾਂ, ਮੈਂ ਹਰਪ੍ਰੀਤ ਨੂੰ ਬੋਲ ਮਾਰਦੀ ਆਂ ਵੀ ਪਾਣੀ ਲਿਆਊਗੀ।
ਆਹੋ ਮਾਰ ਦੇ ਬੋਲ,
ਹਰਪ੍ਰੀਤ ਪਾਣੀ ਲਿਆ ਤੇਰੀ ਨਾਨੀ ਖਾਤਰ।
ਲਿਆ ਦੂਗੀ ਕੋਈ ਨੀ। ਤੇ ਹੋਰ ਸਾਰੇ ਵਧੀਆ ਠੀਕ ਆ ਆਪਣੇ ਘਰੇ?
ਹਾਂ ਠੀਕ ਆ, ਸਾਰੇ ਵਧੀਆ। ਤੂੰ ਸੁਣਾ ਆਪਣੇ, ਖੈਰ ਸੁੱਖ ਆ ਸਾਰੇ?
ਚੱਲ ਵਧੀਆ, ਖੈਰ ਸੁੱਖ, ਸਾਰੇ ਰਾਜੀ ਖੁਸ਼ੀ ਹੋਣਗੇ।
ਮੈਨੂੰ ਤਾਂ ਜਦੋਂ ਪਤਾ ਲੱਗਾ ਵੀ ਤੂੰ ਬਿਮਾਰ ਆ, ਮੇਰੇ ਤਾਂ ਭੋਰਾ ਜੀ ਨਹੀਂ ਲੱਗਿਆ ਨਾ, ਮੈਂ ਤਾਂ ਆਇਆ ਗਿਆ ਗਾ।
ਹੋਰ ਫਿਰ ਜੀ ਕਿੱਥੋਂ ਲੱਗੇ, ਮੈਂ ਤਾਂ ਆਪ ਤੂੰ ਹੀ ਯਾਦ ਆਏਗੀ। ਮੈਂ ਕਿਹਾ ਕੁੜੀ ਆ ਜਾਂਦੀ, ਮੈਨੂੰ ਮਿਲ ਜਾਂਦੀ। ਬੰਦੇ ਦਾ ਕੀ ਪਤਾ ਹੁੰਦਾ ਕਿਹੜੇ ਵੇਲੇ ਸਾਸ ਕਰਾਸ ਪੂਰੇ ਹੋ ਜਾਂਦੇ ਆ।
ਇਹ ਤਾਂ ਹੈਗੀ ਐ,
ਆਈ ਕਿ ਮੈਂ ਕਿਹਾ ਦੂਰ ਦੀ ਬਾਤ ਹੈ ਤੇ ਨੇੜੇ ਹੋਵੇ।
ਹਜੇ ਤਾਂ ਕੁਛ ਨਾ ਹੋਵੇ ਨੀ ਮਾਂ ਤੈਨੂੰ, ਹਜੇ ਤਾਂ ਕੁਛ ਨਾ ਹੋਵੇ ਪਰਮਾਤਮਾ ਵੱਲੋਂ ਤੈਨੂੰ। ਸੱਚੀ ਸਾਡੇ ਤਾਂ ਜੀ ਨਹੀਂ ਲੱਗਣਾਗਾ ਜਮੀ।
ਹੋਰ ਪੁੱਤ ਧੀਆਂ ਨੂੰ ਕਿੱਥੇ ਮਾਂ ਪਿਓ ਬੁੜੇ ਹੁੰਦੇ ਆ, ਧੀਆਂ ਨੂੰ ਤਾਂ ਮਾਂ ਪਿਓ ਸਦਾ ਹੀ ਚੰਗੇ।
ਹਾਂ, ਘਰ ਵੀ ਤਾਂ ਹਰਪ੍ਰੀਤ ਵੀ ਬਥੇਰਾ ਗਾ, ਪਰ ਫਿਰ ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦਾ ਹਨਾ।
ਹਾਂ ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦੇ ਨੇ।
ਹੂੰ, ਤੇ ਹੋਰ ਸੁਣਾ ਆਪਣੇ?
ਵਧੀਆ ਸਾਰੇ, ਖੈਰ ਸੁੱਖ ਰਾਜੀ ਖੁਸ਼ੀ।
ਤੂੰ ਤਾਂ ਗਰਮੀ ਮਰ ਗਈ ਹੋਏਗੀ ਨੀ ਮਾਂ।
ਬਾਹਰ ਲੋ ਤੱਤੀ ਲੋ ਆ ਬੱਸਾਂ ਚ ਆਏ ਮਾਂ ਦਾ ਸੇਕ। ਉਹ ਤਾਂ ਆਦਾ ਸੀ ਮੁੰਡਾ ਕਿ ਮੈਂ ਛੱਡਿਆ ਹੂੰ ਬੇਬੇ ਤੈਨੂੰ।
ਫਿਰ ਆ ਜਾਂਦਾ ਬਿੰਦ ਚ ਛੱਡ ਕੇ ਵਗ ਜਾਂਦਾ।
ਮੈਂ ਕਿਹਾ ਚੱਲ ਤੇਰੀ ਕਾਹਨੂੰ ਪਕਾਈ ਕਰਾਉਣੀ ਆ, ਕੰਮ ਬਾਹਲੇ ਨੇਗੇ, ਕੰਮ ਨੀ ਲੋਟ ਆਉਂਦੇ ਗੇ।
ਕੰਮ ਤਾਂ ਨਿਬੜਦੇ ਹੀ ਨੀ ਘਰਾਂ ਚ। ਗੁਰਲਾਲ ਦਾ ਤਾਂ ਆਪ ਕੰਮ ਬਾਹਲਾ ਹੈ ਵਿਚਾਰਾ, ਹੁਣ ਥੱਕ ਕੇ ਪੈ ਗਿਆ।
ਹਾਂ ਹੋਰ ਆਦਾ ਸੀ ਨਾ ਮੈਂ ਭੈਣ ਨੂੰ ਮਿਲਿਆ ਆਉਂਦਾ, ਨਾ ਮੈਂ ਤੈਨੂੰ ਛੱਡਿਆ ਆਉਂਦਾ।
ਚੱਲ ਜਿੱਦੇ ਤੈਨੂੰ ਲੈਣ ਆਇਆ ਉਦੋਂ ਮਿਲ ਜੂ।
ਆਹੋ ਫਿਰ ਮੈਂ ਕਿਹਾ ਤੂੰ ਮੈਨੂੰ ਲਿਆਈ ਜਾ ਕੇ, ਕਹਿੰਦਾ ਚੰਗਾ ਤੈਨੂੰ ਲਿਆਉਂਗਾ ਜਾ ਕੇ।
ਹਾਂ ਚੱਲ ਪੁੱਛ ਲਾਂਗੇ, ਜੇ ਭਾਈ ਲੈਣ ਆਇਆ ਗਿਆ ਤਾਂ ਆ ਜਾਊਗਾ।
ਹਾਂ
ਹੁਣ ਤਾਂ ਤੈਨੂੰ ਮਹੀਨਾ ਇੱਥੇ ਰੱਖਾਂਗੇ।
ਮਹੀਨਾ ਦਾ ਤਾਂ ਦਸ ਕੁ ਦਿਨ ਹੀ ਰਹੂੰਗੀ ਮੈਂ, ਤੇ ਦਸ ਦਿਨਾਂ ਦੀ ਦਵਾਈ ਲਿਆਈ ਆ।
ਨਾ ਤੂੰ ਠੀਕ ਹੋ ਜਾਏਂਗੇ, ਇੱਥੇ ਦੁੱਧ ਬਾਦਾ ਹੈਗਾ।
ਚੱਲ ਚੰਗਾ, ਤੇਰੀ ਮਰਜ਼ੀ ਹੈ ਫਿਰ।
ਹੂੰ, ਠੀਕ ਹੋ ਜਾਏਂਗੇ। ਹੋਰ ਨਾ ਮੇਰਾ ਜੀ ਲੱਗ ਜੂਗਾ ਨਾਲੇ ਇੰਨੇ ਨਾਲ।
ਚੰਗਾ।
ਪਾਣੀ ਨੂੰ ਬੋਲ ਤਾਂ ਬੇਬੇ ਹੁਣ ਐ ਮਾਰੀ ਜਾਂਦੀ ਹੈ, ਪਾਣੀ ਲੈ ਕੇ ਆ ਜਾ। ਮੈਂ ਪਾਣੀ ਦਾ ਗਲਾਸ ਲੈ ਕੇ ਵਗ ਜਾ ਤੇ ਨਾਨੀ ਮੈਨੂੰ ਆਖੂਗੀ ਕੁੜੇ ਠੰਡੇ ਠੰਡੇ ਦਾ ਰਿਵਾਜ ਨਹੀਂ, ਨਾਲੇ ਬੇਬੇ ਆਖੂ ਵੀ ਆਦੀ ਮਾਂ ਵੇਲੇ ਤੇ ਜਰਕਦੇ ਨੇ ਚੱਕ ਲਿਆਉਣੀ ਹੈ। ਜੇ ਤੇਰੇ ਪੇਕਿਆਂ ਦੇ ਬੇਬੇ ਜੇ ਕੁਛ ਲਿਆ ਕੇ ਦੇਂਗੀ ਭਾਈ ਫੇਰ ਹੀ ਫੜਾਊਂ। ਤੈਨੂੰ ਤੜਕੇ ਦਾ ਪਤਾ ਸੀ ਵੀ ਨਾਨੀ ਜਦੋਂ ਆਉਂਦੀ ਹੈ ਤੇ ਤੂੰ ਠੰਡੇ ਦੀ ਬੋਤਲ ਤਾਂ ਫੜ ਲਿਆਉਂਦੀ।
ਤੂੰ ਪਾਣੀ ਦੀ ਘੁੱਟ ਤਾਂ ਲਿਆ ਦਿੰਦੀ ਹਰਪ੍ਰੀਤ, ਮੇਰੀ ਮਾਂ ਨੀ ਠੰਡਾ ਨੀ ਠੰਡਾ ਨੀ ਸ਼ੌਕੀਨ, ਇਹ ਤਾਂ ਤੇਰੀ ਮਾਂ ਹੀ ਪੀਂਦੀ ਇੱਥੇ ਆ ਕੇ ਠੰਡੇ।
ਨਾ ਮੇਰੀ ਮਾਂ ਨੇ ਕਿਹੜਾ ਤੇਰੇ ਪੇਟੀ ਮੰਗਾ ਕੇ ਰੱਖ ਲਈ?
ਨਾ ਤੂੰ ਪਾਣੀ ਲਿਆ ਦਿੰਦੀ, ਮਾਰੀ ਘੁੱਟ ਇੱਥੇ ਹੀ ਖੜ ਗਈ।
ਨਾ ਪਾਣੀ ਦੀ ਘੁੱਟ ਮੈਂ ਕਿਵੇਂ ਫੜਾ ਦਿਆਂ? ਨਾਨੀ ਐ ਕਹਿ ਦੂਗੀ ਕੀ ਗੱਲ ਭਾਈ ਤੁਹਾਡੇ ਠੰਡੇ ਦਾ ਰਿਵਾਜ ਨਹੀਂ, ਫਿਰ ਤੂੰ ਵੀ ਮੂੰਹ ਮੋਟਾ ਕਰਨਾ ਦੀ ਮੇਰੀ ਮਾਂ ਨੂੰ ਪਾਣੀ ਫੜਾ ਤਾ ਲੈ ਜਾ ਕੇ।
ਉਹ ਤਾਂ ਬਿਮਾਰ ਆ ਤਾਂ ਠੰਡੇ ਪੀਂਦੀ ਨੀ ਗੀ। ਹਾਂ, ਤੇਰਾ ਪੇਕੀ ਪੀਂਦੀ ਇੱਥੇ ਆ ਕੇ ਠੰਡੇ,
ਅੱਛਾ, ਠੰਡੇ ਤਾਂ ਮੇਰੇ ਪੇਕੀ ਪੀਂਦੇ ਤੇਰੇ ਆ ਕੇ। ਹਾਂ, ਮੇਰੇ ਪੇਕੇ ਤੇ ਤੂੰ ਪੇਟੀ ਮੰਗਾ ਕੇ ਰੱਖ ਦੇ ਬੇਬੇ।
ਉਹੀ ਕਰਦਾ ਨਾ ਕਦੇ ਤਾਂ ਕਰਦੀ ਨੀ।
ਮੇਰੇ ਪੇਕਿਆਂ ਦੇ ਤਾਂ ਤੂੰ ਸਾਰਾ ਦਿਨ ਲੱਗਦੀ ਰਹਿੰਦੀ ਐ, ਜੇ ਮੇਰੇ ਪੇਕੀ ਜਾਂਦੀ ਐ ਆਪਦੇ ਵੇਲੇ ਦੇਖਿਆ ਕਰਨਾ ਆਪ ਕੀ ਕੁਛ ਮੰਗਦੀਆਂ ਜਾ ਕੇ।
ਨਾ ਮੇਰੀ ਗੱਲ ਸੁਣ, ਜਦੋਂ ਮੇਰੀ ਮਾਂ ਆ ਗਈ ਹੁਣ ਤੂੰ ਵੀ ਮੱਥੇ ਵੱਟ ਪਾ ਲੈ ਕੁੜੇ।
ਮੈਂ ਕਿੱਥੇ ਮੱਥੇ ਵੱਟ ਪਾਏ? ਮੈਂ ਤਾਂ ਤੈਨੂੰ ਠੰਡੇ ਵਾਲੀ ਬੋਤਲ ਕਿਹਾ ਸੀ ਵੀ ਭਈ ਠੰਡਾ ਲੈ ਆਉਂਦੀ ਤਾਂ ਮੈਂ ਫੜਾ ਆਉਂਦੀ।
ਤੂੰ ਕਹਿ ਤਾਂ ਉਹ ਤਾਂ ਧੁੱਪ ਚਵਾਈ ਕਹਿ ਤਾਂ ਪਾਣੀ ਲਿਆਉਂਦੀ, ਤੂੰ ਤਾਂ ਪਹਿਲੇ ਹੀ ਲੜਨ ਲੱਗ ਗਈ।
ਪਾਣੀ ਤਾਂ ਦੇ ਆਉਂਦੀ, ਮੈਂ ਤਾਂ ਪਾਣੀ ਦਾ ਗਲਾਸ ਦੇ ਆਉਂਦੀ ਆ, ਹੋਰ ਤਾਂ ਮੇਰੇ ਕੋਲੇ ਤਾਂ ਕੁਛ ਹੈ ਨਹੀਂ ਫਿਰ।
ਉਹ ਤਾਂ ਪੀਂਦੀ ਨੀ ਠੰਡਾ ਠੰਡਾ, ਨਾ ਉਹ ਭੁਜੀਏ ਬਦਾਮ ਖਾਵੇ, ਉਹ ਤਾਂ ਕੱਲੀ ਚਾਹ ਦੀ ਘੁੱਟ ਪੀਊਗੀ। ਉਹ ਨੀ ਨਖਰੇ ਕਰਦੇ ਤੇ ਤੇਰੀ ਮਾਂ ਹੀ ਕਰਦੀ ਆ ਨਖਰੇ।
ਮੈਨੂੰ ਤਾਂ ਇਹ ਲੱਗਦਾ ਹੈ, ਪਾਣੀ ਵੀ ਨਹੀਂ ਪੀਣਾ ਨਾਨੀ ਨੇ, ਪਾਣੀ ਦੀ ਬੋਤਲ ਵੀ ਨਾਨੀ ਤਾਂ ਨਾਲ ਲੈ ਕੇ ਆਈ ਹੂੰ। ਵੱਡੀ ਆ ਗਈ ਉਹ, ਮੇਰੇ ਪੇਕਿਆਂ ਨੂੰ ਸਾਰਾ ਦਿਨ ਨਿੰਦੀ ਰਹਿੰਦੀ ਆ, ਹੋਰ ਤੱਕ ਕੰਮ ਨਹੀਂ। ਨਾਨੀ ਨੂੰ ਜਾ ਕੇ ਦੱਸਦੀ ਆ ਜੇ ਮਾੜੀ ਮੋਟੀ ਮੇਰੀ ਸੁਣੂਗੀ।
ਹੁਣ ਪਾਣੀ ਦੀ ਘੁੱਟ ਲੈ ਕੇ ਦਵਾਉਂਦੇ ਨਹੀਂ ਆਈਆਂ, ਮੇਰੇ ਤਾਂ ਮੂੰਹ ਸੁੱਕਿਆ ਪਿਆ ਹੈਗਾ, ਇੱਕ ਤਾਂ ਦਵਾਈਆਂ ਬੂਟੀਆਂ ਖਾਣੀ ਆ।
ਆ ਗਈ ਆ ਗਈ ਨਾਨੀ, ਲੈ ਨਾਨੀ।
ਆ ਗਈ, ਚੰਗਾ ਹੋ ਗਿਆ।
ਸਤਿ ਸ੍ਰੀ ਅਕਾਲ ਨਾਨੀ, ਹੋਰ ਤਕੜੀ ਐ?
ਠੀਕ ਆ, ਹੋਰ ਠੀਕ ਹੈ? ਠੀਕ ਹੈ, ਵਧੀਆ ਠੀਕ ਹੈ, ਤੂੰ ਠੀਕ ਹੈ?
ਵਧੀਆ ਠੀਕ ਆ ਨਾਨੀ, ਤੂੰ ਸੁਣਾ?
ਵਧੀਆ ਵਧੀਆ, ਹੋਰ ਤੇਰੇ ਪੇਕੀ ਖੈਰ ਸੁੱਖ ਹੈ?
ਠੀਕ ਐ, ਪੇਕੀ ਤਾਂ ਖੈਰ ਸੁੱਖੀ ਗੱਲ ਕਰ, ਮੈਂ ਪੇਕਿਆਂ ਨੂੰ ਤੇਰੀ ਧੀ ਬਾਹਲਾ ਨਿੰਦੀ ਐ ਮੇਰੇ ਨੂੰ।
ਕੀ ਕਹਿੰਦੀ ਆ?
ਬਸ ਸਾਰਾ ਦਿਨ ਪੇਕਿਆਂ ਦੀ ਹਰੇਕ ਗੱਲ ਤੇ ਲੱਗੀ ਰਹਿੰਦੀ ਐ। ਨਾਨੀ ਮੈਂ ਕਹਿਤਾ ਵੀ ਜੋ ਤੈਨੂੰ ਪਤਾ ਸੀ ਵੀ ਨਾਨੀ ਆਉਂਦੀ ਐ, ਤੂੰ ਠੰਡੇ ਵਾਲੀ ਬੋਤਲ ਲਿਆਉਂਦੀ, ਨਾਨੀ ਨੂੰ ਠੰਡਾ ਪਾ ਕੇ ਦੇ ਦਿੰਦੇ।
ਹਾਂ
ਮੈਨੂੰ ਕਹਿੰਦੀ ਮੇਰੇ ਪੇਕੇ ਨੀ ਪੀਂਦੇ, ਉਹ ਤਾਂ ਤੇਰੇ ਪੇਕਿਆਂ ਨੂੰ ਆਦਤ ਐ ਠੰਡਾ ਪੀਣ ਦੀ, ਐਂ ਕਰਦੀ ਐ ਫਿਰ ਮੇਰੇ ਨਾਲ।
ਹਾਂ, ਉਹ ਆਏ ਆ ਪੁੱਤ, ਉਹਨੂੰ ਬੋਲਣ ਦਾ ਇੰਨਾ ਕੀ ਪਤਾ ਹੈ, ਉਹ ਮੈਂ ਤਾਂ ਐਂ ਪੀਤਾ ਨੀ ਕਦੇ ਪੁੱਤ ਠੰਡਾ ਪਾਣੀ।
ਚੱਲ ਫਿਰ ਨਾਨੀ ਹੁਣ ਤੂੰ ਤਾਂ ਬਿਮਾਰ ਹੋ ਰਹੀ ਹੈ, ਹੁਣ ਠੀਕ ਐ?
ਹਾਂ ਹਾਂ, ਹੁਣ ਤਾਂ ਠੀਕ ਹੈ, ਦਵਾਈਆਂ ਬੂਟੇ ਉਹ ਤੇਰੇ ਬੇਬੇ ਆਈ ਸੁਭਾਅ ਹੈ।
ਸੁਭਾਅ ਕਿਉਂ ਐ? ਸੁਭਾਅ ਤਾਂ ਬਦਲ ਜਾਂਦਾ ਹੁੰਦਾ ਨਾਨੀ, ਬਦਲਣਾ ਪੈਂਦਾ ਹੈ।
ਹੋਰ ਨਹੀਂ ਨਹੀਂ ਪੁੱਤ, ਸੁਭਾਅ ਹੀ ਹੈ ਉਹਦਾ।
ਉਮਰ ਦੇ ਹਿਸਾਬ ਨਾਲ ਬੰਦੇ ਨੂੰ ਬਦਲਣਾ ਪੈਂਦਾ, ਮੈਂ ਤੈਨੂੰ ਦੱਸਾਂ ਉਹੀ ਗੱਲ ਨਹੀਂ ਚੱਲਦੀ ਹੁੰਦੀ ਪਹਿਲਾਂ ਵਾਲੀ।
ਉਹ ਬਸ ਐਵੇਂ ਹੈ ਜਦੋਂ ਸੁਭਾਅ ਦਾ ਐਂ ਬੋਲਦੀ ਹੈ।
ਚੱਲ ਪੀ ਲੈ ਨਾਨੀ ਪਾਣੀ, ਹੋਰ ਦੱਸ ਚਾਹ ਬਣਾਵਾਂ?
ਚਾਹ ਬਣਾ ਦੇ, ਚਾਹ ਕਰਦੀ, ਮੈਨੂੰ ਠੰਡੇ ਠੁੰਡੇ ਦੀ ਨੀ ਲੋੜ।
ਚੱਲ ਚਾਹ ਤਾਂ ਬਣਾ ਦੂੰਗੀ।
ਹਾਂ।
ਕਹਿ ਦੀ ਤੇਰੀ ਕੁੜੀ ਨੂੰ ਹੁਣ ਜੇ ਕੁਛ ਖਾਣਾ ਪੀਣਾ ਤਾਂ ਉਹ ਤਾਂ ਮੰਗਵਾ ਲਈ।
ਕੁਛ ਨੀ ਖਾਂਦੀ ਮੈਂ ਤਾਂ ਹੁਣ ਕਰ ਲਾ ਦਰਜਾ ਦੂਗੇ ਤਾਂ ਭਾਵੇਂ ਖਾ ਲਾ।
ਅੱਛਾ, ਦਲੀਆ ਖਾਏਂਗੀ ਨਾਨੀ?
ਹਾਂ,
ਚੱਲ ਫਿਰ ਪੁੱਛ ਲੂੰ ਮੇਰੀ ਬੇਬੇ ਨੂੰ। ਤੇ ਦਲੀਆ ਕਿਵੇਂ ਦੂਜਾ ਦੁਕਾਨ ਤੋਂ ਲਿਆ ਕੇ ਬਣਾ ਦਈਏ ਕਿ ਘਰੇ ਕਣਕ ਦਾ?
ਮੈਂ ਬਣਾ ਦੀ, ਭਾਵੇਂ ਘਰੋਂ ਲਿਆਈ ਭਾਵੇਂ ਦੁਕਾਨ ਤੋਂ ਲਿਆਈ।
ਚੰਗਾ ਚੱਲੇ, ਮੈਨੂੰ ਗਲਾਸ ਫੜਾ ਦੇਣਾ।
ਹਾਂ।
ਨਹੀਂ ਤੇ ਮੈਂ ਗਲਾਸ ਲੈ ਜਾਨੀ ਆ ਤੇ ਨਹੀਂ ਮੈਂ ਚਾਹ ਘੁੱਟ ਬਣਾ ਲੈਣੀ ਆ, ਵਧੀਆ ਜੀ ਲੌਂਗ ਲਾਚੀਆਂ ਪਾ ਕੇ ਬਣਾ ਦਿੰਦੀ ਆ ਤੈਨੂੰ। ਨਾਨੀ ਹਜੇ ਵੀ ਖੰਘ ਹੋਈ ਪਈ ਆ ਤੈਨੂੰ?
ਹੋਰ ਹਜੇ ਮੈਂ ਕਿੱਥੇ ਠੀਕ ਸੀ, ਮੈਂ ਤਾਂ ਇਹਦੀ ਮਾਰੀ ਆ ਗਈ। ਮੈਂ ਕਿਹਾ ਬੜਾ ਉਧਰੀ ਪਈ ਸੀ ਵੀ ਮਾਂ ਤੂੰ ਕਿਵੇਂ ਆ ਕਿਵੇਂ ਆ। ਮੈਂ ਕਿਹਾ ਉਹ ਤਾਂ ਕੰਮਾਂ ਧੰਦਿਆਂ ਚ ਆਇਆ ਨੀ ਜਾਂਦਾ, ਗੱਲਾਂ ਬਾਹਰ ਅੰਦਰ ਵਗ ਜਾਂਦਾ।
ਅੱਛਾ, ਮੈਂ ਮੈਂ ਤਾਂ ਦੇਖ ਰੋਕਿਆ ਨਹੀਂ ਸੀ ਮੇਰੀ ਬੇਬੇ ਨੂੰ ਵੀ ਜਾਇਆ ਨਾਨੀ ਕੋਲੇ ਮਿਲਿਆ, ਆਪ ਹੀ ਨਹੀਂ ਘਰ ਦਾ ਮੋਹ ਛੱਡਦੀ।
ਆਹੋ ਇਹ ਤਾਂ ਆਈ ਆ ਪਹਿਲਾਂ ਤੋਂ ਹੀ ਆ ਘਰ ਦਾ ਬਸ।
ਆਹੋ, ਆਪ ਹੀ ਅੰਦਰਲੀ ਚੂਹੀ ਆਪ ਹੀ ਨਹੀਂ ਨਿਕਲਦੀ।
ਹੋਰ ਘਰ ਦਾ ਬੜਾ ਮੋਹ ਕਰਦੀ ਆ।
ਹਾਂ, ਘਰ ਦਾ ਬਾਲਾਂ ਜ਼ਿਆਦੇ ਕਰਦੀ ਆ ਨਾਨੀ, ਐਨਾ ਨਹੀਂ ਚਾਹੀਦਾ।
ਹਾਂ,
ਹੁਣ ਜਦੋਂ ਮੈਂ ਆ ਗਈ, ਮੈਂ ਸਾਂਭਣ ਵਾਲੀ ਹੈਗੀ ਆ ਘਰ, ਉਹਨੂੰ ਕੀ ਲੋੜ ਪਈ ਆ ਹੁਣ? ਵਗ ਜਾਂਦੀ ਤੇਰੇ ਕੋਲ।
ਉਹ ਪੁੱਤ ਤੂੰ ਆਇਆ, ਤੂੰ ਨਿਆਣੀ ਸਿਆਣੀ ਆ, ਤੈਨੂੰ ਹਜੇ ਪਤਾ ਨਹੀਂ ਕਰਦਾ।
ਕੋਈ ਨੀ ਨਾਨੀ, ਸਾਰੇ ਪਤਾ ਲੱਗ ਜਾਂਦਾ। ਤੂੰ ਵੀ ਮੇਰੀ ਮਾਂ ਕੰਨੀ ਪੈਰ ਮਾਰਦੀ ਆ, ਬੇਬੇ ਕੰਨੀ ਨਾਨੀ। ਚੱਲ ਮੈਂ ਲਿਆਉਣੀ ਆ ਚਾਹ ਬਣਾ ਕੇ।
ਊਂ ਹੀ ਤੈਨੂੰ ਤਾਂ ਲੱਗੀ ਜਾਂਦਾ ਹੈ ਵੀ ਸੱਸ ਕਰਨੀ, ਸੱਸ ਤਾਂ ਊਂ ਹੀ ਭੈੜੀ ਲੱਗਣ ਲੱਗ ਜਾਂਦੀ ਹੈ ਫਿਰ ਨੂੰਹਾਂ ਨੂੰ।
ਆਹ ਦੇਖ ਲੈ, ਇਹਨੂੰ ਕੋਈ ਕਾਸੇ ਦਾ ਨੀ, ਆ ਪਿਆ ਆਰਾਮ ਨਾਲ ਘੋੜੇ ਵੇਚ ਕੇ। ਕੋਈ ਕੁਛ ਹੋਈ ਜਾਵੇ, ਕੋਈ ਲੜੇ, ਕੋਈ ਬੋਲੇ ਕਰੇ, ਆਰਾਮ ਨਾਲ ਸੁੱਤਾ ਰਹਿੰਦਾ ਸਾਰਾ ਦਿਨ। ਮੈਨੂੰ ਤਾਂ ਲੱਗਦਾ ਦਿਮਾਗ ਹੀ ਨਹੀਂ ਸੁਣਦੇ ਨੀ।
ਕੀ ਗੱਲ?
ਉਹ ਕਿਹੜੇ ਵੇਲੇ ਹੋ ਗਏ ਸੁੱਤੇ ਪਏ ਨੂੰ?
ਕੀ ਹੋ ਗਿਆ?
ਹੋਣਾ ਕੀ ਸੀ, ਨਾਨੀ ਆਈ ਹੈ।
ਨਾਨੀ ਆਈ ਆ?
ਹਾਂ, ਅੰਦਰ ਬੈਠੀ ਹੈ ਨਾਨੀ।
ਨਾਨੀ ਕਿੱਥੇ ਐ?
ਹੋਰ ਕਿੱਥੇ ਨਾਨੀ?
ਮੇਰੇ ਕੋਲ ਦੀ ਟੱਪ ਕੇ ਮੈਨੂੰ ਦੱਸਿਆ ਨਾ ਤੂੰ ਨਾਨੀ ਆਈ ਐ।
ਲੈ ਮੈਂ ਕੀ ਦੱਸਾਂ ਤੈਨੂੰ ਸੁੱਤੇ ਪਏ ਨੂੰ ਵੀ ਨਾਨੀ ਆਈ ਹੈ। ਤੇਰੀ ਮਾਂ ਤਾਂ ਉਹਦੀ ਲੜਾਈ ਸ਼ੁਰੂ ਕਰ ਲੈਂਦੀ ਹੈ।
ਉਹ ਮਾਂ ਕੀ ਕਹਿੰਦੀ ਐ ਵਿਚਾਰੀ ਮੇਰੀ?
ਆਹੋ, ਉੱਥੇ ਦੁਪਹਿਰੇ ਚ ਬੈਠੀ ਡਿੱਕੀ ਜਾਵੇ ਉਹਨੂੰ ਨਿੰਮਾਂ ਥੱਲੇ। ਮੈਂ ਕਿਹਾ ਜੇ ਤੇ ਬਿਮਾਰ ਹੋ ਗਈ, ਦਵਾਈ ਬੂਟੀ ਤਾਂ ਸਾਨੂੰ ਦਵਾਉਣੀ ਪਊ। ਆ ਜਾ ਅੰਦਰ ਉੱਠ ਕੇ। ਆਈ ਨੀ।
ਹਾਂ, ਮੈਂ ਮੈਂ ਤਾਂ ਸੁੱਤਾ ਪਿਆ ਸੀਗਾ।
ਪਤਾ ਹੀ ਹੈ ਮਾੜਾ ਜਿਹਾ ਇਹ ਗੱਲ, ਪਾਣੀ ਦੀ ਵਾਰੀ ਤੇ ਵਗ ਗਿਆ। ਦੋ ਘੰਟਿਆਂ ਦਾ ਪਾਣੀ ਸੀਗਾ, ਦੋ ਘੰਟਿਆਂ ਦਾ ਲੰਘਾਇਆ ਤੇ ਸੌਂ ਜਾਣਾ ਐ ਜਿਵੇਂ ਸਾਰੀ ਰਾਤ ਦਾ ਹੁੰਦਾ।
ਉਹ ਤੂੰ ਤਾਂ ਕਹੀ ਜਾਨੀ ਐ, ਤੈਨੂੰ ਪਤਾ ਕਿੰਨਾ ਕੰਮ ਕਰਦਾ, ਸਾਰੇ ਪਿੰਡ 'ਚੋਂ ਵੱਧ ਕੰਮ ਕਰਦਾ।
ਹੂੰ,
ਹਾਂ, ਦੋ ਘੰਟੇ ਨੀ, ਸਾਰੀ ਰਾਤ ਲੰਘ ਗਈ ਮੇਰੀ ਪਾਣੀ ਲਾਉਂਦੇ ਦੀ।
ਚੱਲ ਜਾ ਨਾਨੀ ਕੋਲੇ ਵਗ ਜਾ, ਅੰਦਰ ਬੈਠੀ ਐ।
ਉਹ ਜਾਨਾਗਾ। ਉਹ ਜਦੋਂ ਤੇਰੀ ਮਾਂ ਨੇ ਆਉਣਾ ਉਹਨੂੰ ਉਹਦੀ ਕਹਿ ਦੇਣੀ ਆ ਵੀ ਚੜਾ ਕੇ ਲਿਆ ਉਹਨੂੰ, ਗਰਮੀ ਹੈਗੀ। ਮੇਰੀ ਨਾਨੀ ਨੂੰ ਸੀ, ਉਹਨੂੰ ਵੀ ਚੜਾ ਲਿਆਉਂਦਾ ਮੋਟਰਸਾਈਕਲ ਤੇ ਵਿਚਾਰੀ ਨੂੰ।
ਹੁਣ ਮੈਨੂੰ ਕਿਹੜਾ ਪਤਾ ਸੀ, ਉਹ ਤਾਂ ਤੇਰੀ ਮਾਂ ਨੇ ਦੱਸਣਾ ਸੀ, ਉਸੇ ਨੂੰ ਪਤਾ ਸੀ ਆਉਂਦੀ ਦਾ ਨਾਨੀ ਦਾ। ਮੈਨੂੰ ਤਾਂ ਹੁਣ ਹੀ ਪਤਾ ਲੱਗਾ ਸੀ ਉਹਦੀ ਨਾਨੀ ਆ ਗਈ।
ਨਾ ਹੁਣ ਵਿਚਾਰੀ ਮੇਰੇ ਕੋਲ ਦੀ ਟੱਪ ਗਈ ਇੱਥੋਂ ਹੈਂ।
ਨਾ ਮੇਰੇ ਪੇਕਿਆਂ ਤੇ ਬੁਲਾਉਣ ਲੱਗਦੇ ਹੋ ਮਾਂ ਪੁੱਤ।
ਉਹ ਲੱਗਦਾ ਤਾਂ ਨਹੀਂ ਹੈਗਾ, ਮੈਂ ਤਾਂ ਸੱਚੀ ਗੱਲ ਕਰਦਾ। ਉਹ ਵਿਚਾਰੀ ਬੁੜੀ ਹੈਗੀ, ਉਹ ਵੀ ਤੁਰ ਕੇ ਆਈ ਹੂ।
ਹਾਂ, ਉਹ ਮੈਂ ਕਿਹੜਾ ਝੂਠੀ ਕਰਦੀ ਆ? ਤੇ ਫਿਰ ਕਹਿਦਾ ਵੀ ਤੇਰੀ ਮਾਂ ਤੈਨੂੰ ਠਾ ਦਾਂਦੀ।
ਹੁਣ ਮੈਨੂੰ ਨਾ- ਨਾਨੀ ਮੈਨੂੰ ਲਾਂਬੇ ਦਊ, ਮੈਂ ਉਹਨੂੰ ਕੀ ਮੂੰਹ ਦਿਖਾਊਂਗਾ ਹੁਣ?
ਲੈ ਮੂੰਹ ਦਿਖਾਉਣ ਨੂੰ ਨਾਨੀ ਨੂੰ, ਹੁਣ ਇਹਨੂੰ ਮੂੰਹ ਦਿਖਾਉਣਾ ਪਊ ਨਾਨੀ ਨੂੰ ਤਾਂ। ਮੇਰੇ ਪੇਕਿਆਂ ਨੂੰ ਨਹੀਂ ਦਿਖਾਉਣਾ ਪੈਂਦਾ। ਉਹਨਾਂ ਮੇਰੇ ਤਾਂ ਕਦੇ ਆਖਿਆ ਨਹੀਂ। ਉਹਨਾਂ ਮੇਰੇ ਤੇ ਜੇ ਮਾੜਾ ਜਿਹਾ ਕਹਦੇ ਵੀ ਅੱਡੇ ਤੋਂ ਜਾ ਕੇ ਚੜਾ ਲਿਆ, ਕੋਈ ਆਉਂਦਾ, ਸੌ ਸੌ ਕੁਛ ਕਰਦੇ ਹੁੰਦੇ ਹੋ ਮਾਂ ਪੁੱਤ ਦੋਨੇ। ਹੁਣ ਤੇਰੀ ਮਾਂ ਨੇ ਕਹਿਣਾ ਸੀ ਭਾਈ ਮੇਰੀ ਮਾਂ ਆਉਂਦੀ ਆ, ਉਹਨੂੰ ਚੜਾ ਲਿਆ। ਹੁਣ ਮੈਂ ਥੋੜਾ ਕਹਿਣਾ ਸੀ, ਨਾ ਮੈਨੂੰ ਦੱਸਿਆ ਨਾ ਪੁੱਛਿਆ, ਮੈਂ ਐਵੇਂ ਵਿੱਚ ਤੁਰੀ ਫਿਰਾਂ।
ਆ ਆਉਂਦਾ ਮੁੰਡਾ ਵਿਚਾਰਾ ਸੁੱਤਾ ਪਿਆ ਸੀ ਧੁੱਪੇ ਹੀ।
ਮੱਥਾ ਟੇਕਦਾ ਨਾਨੀ।
ਜਿਉਂਦਾ ਰਹਿ ਪੁੱਤ, ਤੇਰੀ ਵੱਡੀ ਉਮਰ ਹੋਵੇ। ਤੇ ਤੂੰ ਬਹੁਤ ਗਰਮੀ ਸੀ ਸੁੱਤਾ ਪਿਆ ਸੀ।
ਉਹ ਨਾਨੀ, ਤੈਨੂੰ ਮੈਂ ਕੀ ਦੱਸਾਂ, ਰਾਤ ਪਾਣੀ ਦੀ ਬਾਰਿਸ਼ ਸੀ, ਮੈਂ ਕੰਮ ਵਾਲਾ ਕਰਦਾ।
ਹਾਂ ਹਾਂ, ਅੱਛਾ।
ਹਾਂ, ਤੇ ਹਰਪ੍ਰੀਤ ਨੇ ਮੈਨੂੰ ਦੱਸਿਆ ਨਹੀਂ ਨਾਨੀ, ਮੈਂ ਤੈਨੂੰ ਨਹੀਂ ਚੜਾ ਕੇ ਲਿਆਉਂਦਾ ਤੁਹਾਡੇ ਤੋਂ।
ਚੱਲ ਤੈਨੂੰ ਵਾਹ ਕਰਕੇ ਨਹੀਂ ਠਾਇਆ ਉਹਨੇ ਫਿਰ ਵੀ ਸੁੱਤਾ ਪਿਆ ਹੈਗਾ, ਮੈਂ ਵੀ ਨਹੀਂ ਬੁਲਾਇਆ ਬਣਾਈ ਮੈਂ ਆ ਗਈ।
ਉਹ ਨਾਨੀ ਤੂੰ ਕਿਵੇਂ ਆਈ ਹੋਏਗੀ? ਲੈ ਹੁੰਡੀ ਲਈ ਫਿਰ ਤਾਂ ਕਿੰਨਾ ਔਖੀ ਹੋ ਕੇ ਆਈ ਹੋਈ।
ਹੋ ਪਤਾ ਹੈ ਤੂੰ ਕਹਿ ਜਾਂਦੀਆਂ ਇਹ ਤੇ ਤੂੰ ਚੜਾ ਲਿਆ ਉਹਦਾ, ਮੈਨੂੰ ਐ ਕੀ ਹੁੰਦਾ ਸੀਗਾ ਅੱਡੇ ਤੋਂ।
ਹਾਂ ਨਾਨੀ, ਹੋਰ ਸਾਰੇ ਆਪਣਾ ਪਰਿਵਾਰ ਠੀਕ ਹੈ? ਮੇਰੇ ਮਾਮੇ ਹੋਰ ਠੀਕ ਨੇ?
ਵਧੀਆ ਵਧੀਆ ਪੁੱਤ, ਸਾਰੇ ਵਧੀਆ ਠੀਕ ਠਾਕ। ਤੂੰ ਦੱਸ, ਤੂੰ ਤਾਂ ਬਾਹਰ ਹੀ ਉਹ ਹੋ ਗਿਆ ਕੰਮਾਂ 'ਚ ਹੈਂ, ਕਦੇ ਨੀ ਨਾਨਕੀ ਗੇੜਾ ਮਾਰਿਆ।
ਉਹ ਨਾਨੀ ਨਾਨੀ ਮੈਂ ਕੀ ਕਰਾਂ, ਕਿੱਥੋਂ ਮੈਂ ਜਾਵਾਂ, ਮੈਨੂੰ ਕੰਮ ਹੀ ਬਾਹਲਾ ਰਹਿੰਦਾ ਹੈਗਾ। ਖੇਤੀ ਦਾ ਕੱਲਾ ਬੰਦਾ ਮੈਂ, ਕੱਲਾ ਬੰਦਾ ਮੈਂ, ਕੰਮ ਵਾਲਾ ਹੈ ਨਹੀਂ ਕੋਈ ਹੋਰ, ਮੈਂ ਇਕੱਲੇ ਹੀ ਕੰਮ ਕਰਦਾ ਸਾਰੇ।
ਕੰਮ ਤਾਂ ਮੁੱਕਦੇ ਹੀ ਨਹੀਂ ਫਿਰ। ਨਾਨੀ ਦਾ ਪਤਾ ਲੈਣ ਆ ਜਾਂਦੇ, ਦੋਨੇ ਮਾਂ ਪੁੱਤ ਆ ਜਾਂਦੇ।
ਲੈ ਨਾਨੀ, ਤੂੰ ਜਦੋਂ ਆਉਣਾ ਆ ਤਾਂ ਗਈ, ਹੁਣ ਤੇਰਾ ਇੱਥੇ ਹੀ ਪਤਾ ਲੈ ਲਾਂਗੇ।
ਇੱਥੇ ਤਾਂ ਮੈਂ ਪਤਾ ਲਓ ਨਾ ਲਓ, ਹੁਣ ਤਾਂ ਮੈਂ ਤੁਹਾਡੇ ਕੋਲੇ ਆ ਗਈ।
ਹੁਣ ਤਾਂ ਤੂੰ ਠੀਕ ਆ ਫਿਰ, ਉਹ ਤਾਂ ਬਿਮਾਰ ਤਾਂ ਪਹਿਲਾਂ ਹੋਈ ਸੀ ਤੂੰ।
ਹਾਂ ਫਿਰ ਉਹ ਵੀ ਆ ਰਹੀ ਹੈ, ਫਿਰ ਉਦੋਂ ਆ ਜਾਂਦੇ ਦੋਨੇ ਮਾਂ ਪੁੱਤ ਮੇਰੇ ਕੋਲ ਮਿਲਣ।
ਚੱਲ ਕਦੇ ਫੇਰ ਆ ਜਾਂਗੇ ਅਸੀਂ।
ਆਏ ਨਾ ਫੇਰ ਆਉਂਗੇ, ਮਰੀ ਤੋਂ ਹੀ ਆ ਜਿਓ, ਹੁਣ ਤਾਂ ਭੋਗਤੀ ਆ ਗਈ।
ਲੈ ਨਾਨੀ, ਹੋਇਆ ਤੂੰ ਤਕੜੀ ਪਈ ਹੈਗੀ, ਐ ਤੈਨੂੰ ਕੀ ਹੁੰਦਾ?
ਤਕੜੀ ਕਿੱਥੇ ਪਈ ਆ?
ਕੁਛ ਨਹੀਂ ਹੁੰਦਾ ਤੈਨੂੰ, ਤੂੰ ਤਾਂ ਸੌ ਸਾਲ ਦੀ ਹੋਏਗੀ ਪੂਰੇ ਦੀ।
ਨਾ ਸੌ ਸਾਲ ਦੀ ਆ, ਮੈਂ ਕਿਹੜੇ ਮੱਥੇ ਤੇ ਲਿਖਿਆ ਵੀ ਸੌ ਸਾਲ ਦੀ ਹੋਊਗੀ।
ਹਾਂ ਲੈ ਲੈ ਲੈ, ਮੱਥੇ ਤੇ ਹੀ ਲਿਖਿਆ ਹੈਗਾ, ਪੁਰਾਣੇ ਬੰਦੇ ਦਾ ਸਾਰੀ ਵੱਡੀ ਉਮਰ ਹੁੰਦੀ ਆ ਉਹਨਾਂ ਦੀ ਤਾਂ। ਜਿਹੜੀਆਂ ਖੁਰਾਕਾਂ ਸੀ ਨਾ ਪਹਿਲਾਂ ਬਾਹਲੀਆਂ ਚੰਗੀਆਂ ਸੀ ਵੇ ਨਾਨੀ।
ਅੱਛਾ, ਖੁਰਾਕਾਂ ਕਿਹੜੇ ਖਾਧੀਆਂ ਪੁੱਤ?
ਹਾਂ ਚੰਗਾ
ਖੁਰਾਕਾਂ
ਚੰਗਾ ਨਾਨੀ, ਤੂੰ ਐਂ ਕਰ, ਤੂੰ ਵੀ ਆਰਾਮ ਕਰ ਲੈ, ਮੈਂ ਤਾਂ ਨਾ ਥੱਕਿਆ ਪਿਆ, ਮੈਨੂੰ ਤਾਂ ਨੀਂਦ ਆਈ ਜਾਂਦੀ ਐ, ਮੈਂ ਤਾਂ ਸੌਣਾ ਕਦੋਂ।
ਪੈ ਜਾ, ਆ ਸੌਂ ਜਾ, ਪੈ ਜਾ ਜਾ ਕੇ। ਤੇ ਸੁੱਤਾ ਪਿਆ ਸੀ ਵਿਚਾਰਾ ਜਵਾਕ, ਸਾਰਾ ਦਿਨ ਕੰਮ ਕਰਦਾ ਫਿਰਦਾ ਰਹਿੰਦਾ। ਉਹ ਜਿਹੜੀ ਬਹੂ ਆਈ ਡੱਕਾ ਨੀ ਕਰਦੀ, ਉਹ ਤਾਂ ਨਾ ਨੀਰਾ ਪਾਵੇ ਪਸ਼ੂਆਂ ਨੂੰ, ਨਾ ਕੋਈ ਐ ਨੀ ਵੀ ਆਦਾ ਕੰਮ ਹੋਰ ਕਰ ਲਾਂ। ਘਰ ਦਾ ਸਾਰਾ ਘਰ ਦਾ ਤਾਂ ਨਾ ਇਹ ਮੁੰਡੇ ਦੇ ਸਿਰ ਤੇ ਹੀ ਆ।
ਜਾਨੀ ਆ ਮਾਂ ਕੋਲੇ, ਵਿਚਾਰੀ ਕੋਲੇ ਦੋ ਮਿੰਟ ਗੱਲ ਦੁੱਖ ਸੁੱਖ ਕਰਦੇ ਆਂ। ਸਾਰਾ ਦਿਨ ਹੀ ਲੜੀ ਜਾਂਦੀ ਆ ਨੀ ਮਾਂ ਮੇਰੇ ਨਾਲ ਤਾਂ ਸਾਰਾ ਦਿਨ।
ਕਿੱਧਰ ਆ ਗਈ ਸੀ ਤੂੰ?
ਮੈਂ ਤਾਂ ਇੱਥੇ ਹੀ ਬਸ ਕੰਮ ਧੰਦਾ ਜਿਹਾ ਹੁਣ ਦਲੀਆ ਜਿਹਾ ਫੜਾ ਕੇ ਆਈ ਸੀ ਉਹਨੂੰ ਲੈ ਕੇ।
ਹਾਂ,
ਮੈਂ ਕਿਹਾ ਦਲੀਆ ਬਣਾ ਦੇ ਤੂੰ ਮੇਰੀ ਮਾਂ ਖਾਤਰ,
ਅੱਛਾ, ਲਾ ਕੇ ਬਣਾਉਣਾ
ਤੇਰੇ ਆਖੇ ਤੋਂ ਤਾਂ ਬਾਵਾ ਬਣਾ ਦਊਗੀ।
ਭੈੜੀ ਹੈ ਤੈਨੂੰ ਹੈ।
ਪੁੱਛ ਨਾ, ਇਹਨੇ ਤਾਂ ਨੱਕ 'ਚ ਦਮ ਲਿਆਤਾ ਮੇਰੇ।
ਅੱਛਾ, ਲੜਦੀ ਰਹਿੰਦੀ ਤੇਰੇ ਨਾਲ?
ਹਾਂ, ਸਾਰਾ ਗਲੀ ਗਵਾਂਢ ਵੀ ਕਹਿੰਦਾ ਵੀ ਤੇਰੇ ਨੂੰ ਤਾਂ ਬਾਹਲੀ ਭੈੜੀ ਆ।
ਤੂੰ ਵੀ ਨੀ ਘਰੋਂ ਜਾਂਦੀ, ਤੂੰ ਮੇਰੇ ਕੋਲ ਵਗ ਜਾ ਕਰ, ਦਸ ਦਿਨ ਲਾਇਆ ਕਰ ਉੱਥੇ, ਮੇਰੇ ਟਾਈਮ ਪਾਸ ਆਪਾਂ ਦੋਨੇ ਮਾਵਾਂ ਧੀਆਂ ਗੱਲਾਂ ਕਰ ਲਿਆ ਕਰਗੇ, ਤੇਰਾ ਢਿੱਡ ਹੌਲਾ ਹੋ ਜਾਏ।
ਕਿਵੇਂ ਜਾਵਾਂ ਹੁਣ? ਗੁਰਲਾਲ ਕੱਲਾ ਗਾ ਵਿਚਾਰਾ, ਕੱਲੇ ਦੇ ਸਿਰ ਤੇ ਕੰਮ ਆ, ਤੈਨੂੰ ਪਤਾ ਖੇਤ ਬੰਨੇ ਜਾਂਦਾ, ਫਿਰ ਇਹ ਕੱਲੀ ਹੁੰਦੀ ਹੈਗੀ, ਫਿਰ ਤੈਨੂੰ ਪਤਾ ਸੌ ਘਰੇ ਕੋਈ ਆਉਂਦਾ ਜਾਂਦਾ। ਹੁਣ ਮੈਂ ਕਿਵੇਂ ਆਵਾਂ? ਫਿਰ ਉਹ ਆਖੂਗਾ ਛੱਡ ਕੇ ਵੀ ਬਾਗੀ ਤੂੰ ਮਾਂ।
ਉਹ ਮੁੰਡੇ ਦੀ ਮਾਰੀ ਨਹੀਂ ਜਾਂਦੀ ਵੀ ਆਖੂਗਾ ਵੀ ਮਾਂ ਵੀ ਛੱਡ ਕੇ ਬਾਹਰ ਨਹੀਂ ਘਰੋਂ।
ਹਾਂ, ਉਹਦੀ ਮਾਰੀ ਨੀ ਜਾਂਦੀ ਮੈਂ, ਜੇ ਇਹਦੇ ਮਗਰ ਲੱਗਣਾ ਹੋਵੇ ਤਾਂ ਬਾਹਲਾ ਘਰ ਖਰਾਬ ਹੋ ਜੇ ਸਾਡਾ। ਮੈਂ ਤਾਂ ਇਹਦੇ ਮਗਰ ਲੱਗਦੀ ਨੀ।
ਹਾਂ, ਤਾਂ ਤੈਨੂੰ ਤਾਂ ਆਂਢ ਗੁਆਂਢ ਦੀਆਂ ਆਉਣ ਲੱਗ ਜਾਂਦੀਆਂ ਨੇ ਕੋਲੇ, ਉਹ ਬੱਤੀਆਂ ਦੇਣ ਲੱਗ ਜਾਂਦੀਆਂ ਨੇ।
ਹਾਂ, ਤੈਨੂੰ ਪਤਾ ਫਿਰ ਸਿਖਾਉਂਦੀਆਂ।
ਹੱਸ ਕੇ ਆਉਂਦੀਆਂ, ਤੇ ਸੱਸ ਨੇ ਐ ਕਰਿਆ ਤੇ ਸੱਸ ਨੇ ਐ ਕਰਿਆ, ਐ ਥੋੜੇ ਕਹਿੰਦੀਆਂ ਵੀ ਤੇ ਸੱਸ ਨੇ ਕੰਮ ਕਰਿਆ।
ਹਾਂ, ਹੋਰ ਖਰਚਾ ਇੰਨਾ ਕਰਦੀ ਐ, ਰਹੇ ਰੱਬ ਦਾ ਨਾਂ।
ਲੈ, ਆਪਾਂ ਤਾਂ ਇੰਨੇ ਫੂਈ ਫੂਈ ਨਾ ਬੰਨਦੇ ਆ ਮਸਾਂ, ਇਹਨੂੰ ਕੀ ਹਜੇ ਨਾ ਕਿ ਮੁੜਕਾ ਆਇਆ ਕੰਨਾਂ ਥਾਣੀ।
ਮੰਨਦੇ ਆ। ਆ ਮੋਬਾਈਲ ਤੇ ਲੱਗੀ ਰਹਿੰਦੀ ਸਾਰਾ ਦਿਨ, ਆਰਡਰ ਕਰ ਦਿੰਦੀ ਆ ਆਨਲਾਈਨ ਵਾਲੇ ਨੂੰ, ਉਹ ਬਾਹਰ ਚ ਹੀ ਖੜਾ ਰਹਿੰਦਾ ਗਾ, ਬਲਾਈ ਖਰਚਾ ਕਰਦੀ ਹੈਗੀ।
ਅੱਛਾ, ਲੈ ਤੁਸੀਂ ਤਾਂ ਜੇ ਕੋਈ ਲਿਆ ਜਾਂਦੀ ਥੋੜੀ ਬੁੜੀ ਤਾਂ ਲੀੜੇ ਪਾ ਲੈਂਦੀਆਂ ਨੇ ਹੁਣ ਫਿਰ।
ਹਾਂ ਆ ਮੈਂ ਤਾਂ ਤੇਰੇ ਦਿੱਤੇ ਹੀ ਪਾਈ ਜਾਂਦੀ ਹਾਂ, ਹੁਣ ਤੇ ਕਰਾ ਦੇ ਖੁਦ ਤੂੰ ਦਿੱਤਾ ਸੀਗਾ ਇਹ ਸਮਾ ਲਿਆ, ਮੈਂ ਤਾਂ ਕਦੇ ਹੋਰ ਸਮਾਇਆ ਹੀ ਨਹੀਂਗਾ, ਮੈਂ ਤਾਂ ਖਰਚਾ ਕਦੇ ਕੀਤਾ ਹੀ ਨਹੀਂਗਾ।
ਹਾਂ ਹਾਂ, ਅੱਗੇ ਬੁੜੀਆਂ ਕਿੱਥੇ ਸੂਟ ਮੰਗਾਉਂਦੀਆਂ ਸੀ, ਹੁਣ ਤਾਂ ਤੈਨੂੰ ਪਤਾ ਬਾਹਲਾ ਬਿਆ ਮਾੜਾ ਆ ਗਿਆ।
ਹਾਂ, ਕਦੇ ਚੱਪਲਾਂ ਨੂੰ ਆਰਡਰ ਕਰਤਾ, ਕਦੇ ਸੁਰਖੀ ਨੂੰ ਆਰਡਰ ਕਰਤਾ। ਲੈ ਹੁਣ ਮੈਂ ਦੱਸ ਕੀ ਕਿਹੜੇ ਖੂਹ ਚ ਡਿੱਗਾ,
ਲੈ ਦੱਸ ਕੀ ਕਹੇ ਲਗਾ, ਇੰਨੇ ਪੈਸੇ ਕਿੱਥੋਂ ਆਉਂਦੇ ਆ?
ਕਿੱਥੋਂ ਆਉਂਦੇ ਆ?
ਮੋਰ ਨਹੀਂ ਸੁਣਦੀ ਅੰਦਰ, ਕੱਲੇ ਦੀ ਕਮਾਈ ਆ।
ਕੱਲੇ ਦੀ ਕਮਾਈ ਹੈਗੀ। ਹੂੰ, ਕੋਈ ਦੁੱਧ ਬਾਅਦ ਚੋਂ ਨੀ ਕੋਈ ਇੰਨਾ ਬਚਦਾਗਾ, ਘਰੇ ਲੱਗਦਾਗਾ ਦੁੱਧ।
ਹਾਂ,
ਹੂੰ,
ਦੁੱਧ ਘਰੇ ਲੱਗ ਜਾਂਦਾ ਤੇ ਮੈਸਾਂ ਦੇ ਖਰਚੇ ਨਹੀਂ ਲੋਟ ਆਉਂਦੇ।
ਲੋਟ ਆਉਂਦੇ।
ਇਹ ਤਾਂ ਆਈ ਆ ਭੈਣੇ, ਹੁਣ ਕੀ ਕਰਿਆ ਜਾਵੇ। ਚੱਲ ਤੂੰ ਨਾ ਬੋਲਿਆ ਕਰ, ਤੂੰ ਚੁੱਪ ਕਰ ਜਾ ਕਰ, ਉਹਨਾਂ ਦਾ ਘਰ ਹੈ, ਤੈਂ ਕੀ ਲੈਣਾ ਹੈ?
ਮੈਂ ਚੁੱਪ ਕਰ ਜਾਂਦੀ ਆ, ਚੁੱਪ ਹੀ ਕਰ ਜਾਂਦੀ, ਮੈਂ ਤਾਂ ਆਪੇ ਬੋੜ ਬੋੜ ਕਰਕੇ ਹਟ ਜਾਂਦੀ ਹੈਗੀ। ਹੂੰ, ਆਪਦੀ ਮਾਂ ਜਦੋਂ ਆਉਂਦੀ ਹੈ ਇਹਦੀ ਤੇ ਬਲਾਈ ਕੁਛ ਉਹ ਕਰਦੀ ਹੈਗੀ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ।
ਹਾਂ ਹਾਂ
ਤੇ ਮੈਨੂੰ ਇਹਨੇ ਕਦੇ ਨੀ ਆਖਿਆ ਵੀ ਮਾਂ ਤੇਰਾ ਵੀ ਜੇ ਕੁਛ ਦੁਖਦਾ ਦਖਦਾਗਾ ਮੈਂ ਕੋਈ ਚੀਜ਼ ਬਣਾ ਕੇ ਦੇ ਦਾਂ ਤੈਨੂੰ, ਵੀ ਤੂੰ ਕਾਹਤੋਂ ਪਏਗੀ।
ਹਾਂ ਹਾਂ
ਜੇ ਮੈਂ ਕਦੇ ਐ ਮਨ ਖਰਾਬ ਕਰ ਲਾਂ ਵੀ ਮੇਰੀ ਮਾਂ ਨੀ ਆਈ, ਕਦੇ ਮੇਰਾ ਭਰਾ ਨੀ ਮਿਲਣ ਆਇਆਗਾ, ਕਦੇ ਇਹਨੇ ਦੁੱਖ ਦਾ ਸੁੱਖ ਦਾ ਨੀ ਪੁੱਛਣਾ ਮੇਰਾ।
ਹਾਂ ਹਾਂ, ਫੇਰ ਦੱਸ ਕੀ ਕਰਨੀਆਂ ਨੂੰ ਆਏ ਜੇ ਨੂੰਹਾਂ ਤੋਂ ਕੀ ਕਰਾਉਣਾ ਹੁੰਦਾ ਹੈ।
ਹਾਂ, ਗੁਰਲਾਲ ਆ ਜਾਂਦਾ ਵਿਚਾਰਾ, ਬਹਿ ਜਾਂਦਾ ਮੇਰੇ ਕੋਲੇ, ਕਹਿੰਦਾ ਮਾਂ ਕਿ ਮੈਂ ਹਾਂ ਹੀ ਬੈਠੀ ਆ। ਮੈਂ ਕਿਹਾ ਮੈਂ ਬੈਠੀ ਆ ਪੁੱਤ,
ਹਾਂ, ਇਹ ਤਾਂ ਮੁੰਡਿਆਂ ਸੁਭਾਅ ਚੰਗਾ ਚੱਲ ਰਿਹਾ, ਟਾਈਮ ਲੰਘੀ ਜਾਂਦਾ ਹੈ।
ਮੈਂ ਟਾਈਮ ਪਾਸ ਉਹਦਾ ਨੀ ਮੇਰਾ ਮੂੰਹ ਫਟਕਾਰਦਾ।
ਹਾਂ ਚੱਲ ਚੰਗਾ, ਤੇ ਫਿਰ ਲਿਆ ਤੂੰ ਜੇ ਚਾਹ ਜਾਂ ਦਲੀਆ ਬਣਾਇਆ ਤਾਂ ਉਹਨੇ
ਹਾਂ, ਮੈਂ ਲਿਆਉਣਾ ਤਾਂ ਉੱਥੇ ਬਣਾ ਕੇ ਲੈ ਕੇ ਖਾਊਗੀ।
ਆਹੋ ਉੱਥੇ ਬਹਿ ਜੂਗੀ ਤਾਂ ਬਣਾ ਕੇ ਆਪਣੀ ਗੱਲਾਂ ਕਰੀ ਜਾਂਦੀਆਂ ਲੈ ਜਾਂਦੀ।
ਇਹ ਤਾਂ ਹੀ ਕਰਦੀ ਆ, ਨਾ ਤਾਂ ਟਾਈਮ ਤੇ ਰੋਟੀ ਪਕਾਉਂਦੀ ਆ, ਨਾ ਟਾਈਮ ਤੇ ਚਾਹ ਕਰਦੀ ਆ, ਮੈਂ ਕੀ ਕਰਾਂ?
ਤੂੰ ਲਿਆ ਪੁੱਤ, ਮੈਂ ਤੜਕੇ ਦੀ ਚੜੀ ਆ, ਭੁੱਖ ਲੱਗੀ ਪਈ ਆ।
ਮੈਂ ਲਿਆ ਕੇ ਦਿੰਨੀ ਆ ਤੈਨੂੰ ਦਲੀਆ, ਮੈਂ ਲਿਆ ਪਤਾ ਹੀ ਆ ਤਾਂ ਕਿਹੜੇ ਲਿਆਊਗੀ ਦਲੀਆ।
ਹੋਰ ਤੂੰ ਹੀ ਲਿਆ, ਉਹ ਤਾਂ ਹੁਣ ਤੈਨੂੰ ਪਤਾ ਹੀ ਆ ਉਹਦਾ ਤਾਂ ਉੱਥੇ ਧਰ ਦੂ ਬਣਾ ਕੇ।
ਹੁਣ ਨੀ ਸੀ ਲੋਟ ਆਉਂਦਾ ਕੱਲੀ ਤੋਂ, ਹੁਣ ਮਾਵਾਂ ਧੀਆਂ ਰਲ ਕੇ ਦੋਨੇ ਪੱਟਣਗੀਆਂ ਘਰ। ਦੇਖ ਲੈ ਕਿਵੇਂ ਲੱਗੀ ਪਈ ਹੈ, ਨਾਲੇ ਤਾਂ ਸਾਰਾ ਕਰਕੇ ਦਿੱਤਾ ਹੈ, ਨਾਲੇ ਹਜੇ ਦੇਖ ਲੈ ਉੱਤੋਂ ਚੁਗਲੀਆਂ ਕਰਦੀਆਂ ਦੋਨੇ ਮਾਵਾਂ ਧੀਆਂ ਰਲ ਕੇ। ਤੇ ਜੇ ਉਹਨੂੰ ਦੱਸਦੀ ਆ, ਉਹਨੇ ਕਿਹੜਾ ਮੇਰੀ ਸੁਣਨੀ ਹੈ? ਸੁਣਦਾ ਉਹ ਵੀ ਨੀ ਮੇਰੀ ਗੱਲ। ਹੁਣ ਇਹ ਦੋਨੇ ਮਾਵਾਂ ਧੀਆਂ ਰਲ ਕੇ ਘਰ ਪੱਟਣਗੀਆਂ, ਹੋਰ ਤਾਂ ਇਹਨਾਂ ਕੋਲ ਕੁਛ ਨਹੀਂ ਹੁਣ।
ਕੀ ਬੋਲੀ ਜਾਂਦੀ ਤੂੰ ਕੱਲੀ?
ਬੋਲਾਂ ਨਾ ਤਾਂ ਹੋਰ ਕੀ ਕਰਾਂ? ਬੇਬੇ ਤੇ ਨਾਨੀ ਦੋਨੇ ਲੱਗੀਆਂ ਪਈਆਂ ਚੁਗਲੀਆਂ ਕਰਨ। ਬੇਬੇ ਕਹਿੰਦੀ ਮੇਰੀ ਤਾਂ ਨੂੰਹ ਬਾਹਲੀ ਮਾੜੀ ਹੈ, ਬਾਹਲੀ ਭੈੜੀ ਹੋਈ ਹੈ। ਮੈਂ ਕੀ ਕਰਤਾ?
ਉਹ ਚੁਗਲੀਆਂ ਨਹੀਂ ਕਹਿੰਦੇ ਇਹਨੂੰ, ਉਹ ਤਾਂ ਘਰ ਦੀਆਂ ਗੱਲਾਂ ਨਾਲ ਮਾਵਾਂ ਧੀਆਂ ਨੇ ਕਰਨੀ ਹੀ ਐ।
ਹਾਂ
ਇਹ ਕੀ ਚੁਗਲੀਆਂ ਹੋਈਆਂ? ਤੂੰ ਤਾਂ ਹਰ ਇੱਕ ਗੱਲ ਨੂੰ ਚੁਗਲੀ ਬਣਾ ਦਿੰਦੀ ਐ।
ਨਾ, ਜਦੋਂ ਅਸੀਂ ਮਾਵਾਂ ਧੀਆਂ ਗੱਲਾਂ ਕਰਦੀਆਂ ਹੁੰਦੀਆਂ, ਸਾਡੀਆਂ ਤਾਂ ਬਣ ਜਾਂਦੀਆਂ ਚੁਗਲੀਆਂ, ਤੇ ਉਹਨਾਂ ਦੀਆਂ ਗੱਲਾਂ ਮੇਰੇ ਵੇਲੇ ਫਿਰ ਕਿਉਂ ਚੁਗਲੀਆਂ ਬੰਦੀਆਂ ਹੁੰਦੀਆਂ ਜਦੋਂ ਮੇਰੀ ਮਾਂ ਹੁੰਦੀ ਏ?
ਉਹ ਮੈਂ ਤਾਂ ਤੈਨੂੰ ਕਦੇ ਕਿਹਾ ਨਹੀਂਗਾ।
ਫਿਰ ਤੈਂ ਨਹੀਂ ਕਿਹਾ, ਬੇਬੇ ਤਾਂ ਕਹਿੰਦੀ ਹੈ ਨਾ।
ਉਹ ਫਿਰ ਕੀ ਹੋ ਗਿਆ ਜੇ ਬੇਬੇ ਨੇ ਕਹਿੰਦਾ, ਬੇਬੇ ਵੱਡੀ ਵੀ ਹੈ ਤੇਥੋਂ।
ਆਹੋ, ਮਾਂ ਦੀ ਕਰਾਇਆ ਕਰ, ਮਾਂ ਦੇ ਮੰਗਰੀ ਰਿਹਾ ਕਰ, ਮਾਂ ਦੀ ਪੈਰ 'ਚ ਪੈਰ ਧਰਿਆ ਕਰ, ਮੇਰੀ ਨਾ ਗੱਲ ਸੁਣਿਆ ਕਰ ਜਾਵਾਂ।
ਉਹ ਮਾਂ ਤਾਂ ਫਿਰ ਮਾਂ ਹੀ ਹੁੰਦੀ ਹੈ, ਸਿੱਧੀ ਗੱਲ ਹੈ ਫਿਰ।
ਮੈਂ ਫਿਰ ਬੇਬੇ ਘੱਟ ਸੀ, ਹੁਣ ਇੱਕ ਹੋਰ ਸੱਦ ਲਈ, ਮਾਂ ਵੀ ਸੱਦ ਕੇ ਬਾਹਰ ਲਈ, ਦੋਨੇ ਮੇਰੇ ਸਿਰ ਤੇ ਚੜ ਚੜ ਨੱਚਣਗੀਆਂ।
ਓਏ ਉਹ ਤਾਂ ਵਿਚਾਰੀ ਬਿਮਾਰ ਹੋ ਗਈ ਸੀ ਕਿੰਨੀ, ਸਾਥੋਂ ਨਹੀਂ ਜਾਇਆ ਗਿਆ। ਬੇਬੇ ਨੇ ਤੇ ਮੈਂ ਜਾਣਾ ਸੀਗਾ, ਬਲਕਿ ਕੰਮ ਵਾਲੇ ਸੀ, ਜਾਇਆ ਨਹੀਂ ਗਿਆ।
ਮੈਂ ਬੇਬੇ ਨੂੰ ਆਖਿਆ ਸੀ ਵੀ ਦਸ ਦਿਨ ਲਾਇਆ ਨਾਨੀ ਕੋਲੇ, ਨਾਨੀ ਨੂੰ ਵਿਚਾਰੀ ਨੂੰ ਬਿਮਾਰ ਨੂੰ ਉਹੀ ਗੱਲ ਸੱਦਿਆ ਇਹਨੇ।
ਉਹ ਤਾਂ ਵਿਚਾਰੀ ਮੈਨੂੰ ਮਿਹਣੇ ਦਿੰਦੀ ਸੀ, ਕਹਿੰਦੀ ਮੇਰੇ ਮਰੇ ਤੋਂ ਆਇਓ, ਭੋਗਤੀ ਆਇਓ, ਕਾਹਨੂੰ ਆਉਣਾ ਸੀਗਾ ਤੁਸੀਂ।
ਆਹੋ,
ਉਹ ਤਾਂ ਐਂ ਕਹਿੰਦੀ ਸੀ ਵਿਚਾਰੀ।
ਫਿਰ ਉਹਨੇ ਤਾਂ ਕਹਿਣੀ ਹੈ ਜਦੋਂ ਬੇਬੇ ਗਈ ਨਹੀਂ, ਘਰ ਦਾ ਖਹਿੜਾ ਨਹੀਂ ਛੱਡਦੀ। ਮੈਂ ਕਿਹੜਾ ਘਰ ਚੱਕ ਕੇ ਉਹਦੇ ਆਉਂਦੀ ਨੂੰ ਪੇਕੀ ਛੱਡਿਆ ਹੂੰ ਆਪਦੇ ਘਰ ਤਾਂ ਇੱਥੇ ਹੀ ਖੜਾ ਰੂ।
ਉਹ ਤੂੰ ਐਂ ਮੇਰਾ ਸ਼ੱਕ ਨਾ ਕਰਿਆ ਕਰ ਬੇਬੇ ਤੇ, ਇਹ ਤਾਂ ਬੇਬੇ ਦਾ ਸੁਭਾਅ ਹੀ ਨਹੀਂ ਹੈਗਾ।
ਸ਼ੱਕ ਨਾ ਕਰਾਂ ਤਾਂ ਹੋਰ ਕੀ ਕਰਾਂ? ਕੱਲੀ ਬੇਬੇ ਤੇ ਸ਼ੱਕ ਨਹੀਂ, ਮੈਨੂੰ ਤਾਂ ਦੋਨਾਂ ਮਾਵਾਂ ਧੀਆਂ ਤੇ ਸ਼ੱਕ ਹੈ। ਦੋਨੀ ਘਰ ਪੱਟਣਗੀਆਂ ਤੇਰਾ, ਮੈਂ ਤੈਨੂੰ ਦੱਸਾਂ।
ਉਹ ਨਹੀਂ ਘਰ ਪੱਟਦੀਆਂ, ਬਥੇਰਾ ਘਰ ਤਾਂ ਉਹਨੇ ਪੂਰੀ ਬੂਹੀ ਜੋੜ ਕੇ ਬੰਨਿਆ ਬੇਬੇ ਨੇ, ਤਾਂ ਪੱਟਣ ਵਾਸਤੇ ਥੋੜੋ ਬੰਨਿਆ।
ਹਾਂ, ਜਾ ਜਾ, ਤੂੰ ਵੀ ਉਹਨਾਂ ਨਾਲ ਦੀ ਐ, ਉਹਨਾਂ ਦੀਆਂ ਗੱਲਾਂ ਸੁਣੇਗਾ ਤੂੰ, ਮੇਰੀਆਂ ਕਦ ਸੁਣੇਗਾ?
ਆ ਜਾ।
ਮੇਰੀਆਂ ਤੂੰ ਜੇ ਸੁਣੀਆਂ ਹੋਣ ਤਾਂ ਹੁਣ ਸੁਣ ਲੈ, ਪਹਿਲਾਂ ਸੁਣੀਆਂ ਹੋਣ। ਕਰੀ ਜਾਓ ਜਿਹੜਾ ਕੁਛ ਕਰ ਦੂੰ, ਰਲ ਕੇ ਦੋਨੇ ਤਿੰਨੇ ਹੋ ਜਾਓ ਇਕੱਠੇ।
ਨੀ ਹਰਪ੍ਰੀਤ, ਦਲੀਆ ਤਾਂ ਬਣਾਤਾ ਤੇ ਦੁੱਧ ਕਿਉਂ ਨੀ ਪਾਇਆ ਵਿੱਚ?
ਬੇਬੇ ਦੁੱਧ ਤਾਂ ਥੋੜਾ ਜਿਹਾ ਹੈ, ਚਾਹ ਵੀ ਬਣਾਵਾਂਗੇ ਫਿਰ ਆਥਣੇ ਚਾਰ ਕੁ ਵਜੇ, ਨਾਨੀ ਫਿਰ ਚਾਹ ਪਾ ਲੂਗੀ, ਫਿਰ ਚਾਹ ਕਿੱਥੋਂ ਕਰਾਂਗੇ?
ਚਾਹ ਪਾ ਲੂ ਫਿਰ ਕੁੜੇ ਵਿੱਚ ਦੁੱਧ ਤਾਂ ਘੁੱਟ ਪਾ ਦਿੰਦੀ। ਤੇ ਮੁੰਡਾ ਕੋਲੇ ਤੂੰ ਕੀ ਬਰਡ ਬਰਡ ਲਾ ਰੱਖੀ ਆ?
ਮੈਂ ਮੁੜ ਮੁੜ ਕੀ ਲਾਉਣੀ ਸੀ, ਮੈਂ ਤਾਂ ਊਂ ਗੱਲ ਕਰੀਏ।
ਕੀ ਚੁਗਲੀਆਂ ਕਰਦੀਆਂ ਤੇਰੀਆਂ?
ਤੂੰ ਬੇਬੇ, ਤੂੰ ਮੇਰੀ ਨਾਨੀ ਕੋਲੇ ਕੀ ਗੱਲਾਂ ਕਰਦੀ ਸੀ?
ਨਾ ਹੁਣ ਤਾਂ ਤੇਰੀ ਨਾਨੀ ਆਈ ਗਈ, ਦੋ ਘੰਟੇ ਹੋਇਆ ਹਜੇ, ਤੇ ਹੁਣ ਤੂੰ ਚੁਗਲੀਆਂ ਵੀ ਬਣਾਤਾ ਮਿੰਟ ਚ।
ਫਿਰ ਉਹ ਤਾਂ ਕਰਦੀਆਂ ਬੇਬੇ ਦੋਨੇ ਮਾਵਾਂ ਧੀਆਂ ਰਲ ਕੇ, ਕਸਰ ਰਹਿੰਦੀ ਹੈ ਕੋਈ ਕੱਢ ਲਓ ਹੁਣ।
ਫੇਰ ਕੀ ਹੋ ਗਿਆ, ਦੋ ਮਿੰਟ ਗੱਲਾਂ ਕਰ ਲਾਂ, ਕੀ ਤੇਰੀਆਂ ਚੁਗਲੀਆਂ ਕਰ ਲਾਂ? ਕਿ ਹਜੇ ਕਿੰਨੇ ਕੁ ਦਿਨ ਹੋਇਆ, ਦੋ ਤਿੰਨ ਘੰਟੇ ਹਜੇ ਆਈ ਨੂੰ ਹੋਇਆ, ਪਹਿਲੇ ਕੱਢਣ ਨੂੰ ਤਿਆਰ ਹੋ ਗਈ ਤੂੰ।
ਮੈਂ ਤਾਂ ਕਹੀ ਨਹੀਂ ਜਾਣ ਨੂੰ ਨਾਨੀ ਨੂੰ, ਮੈਂ ਤਾਂ ਤੈਨੂੰ ਐ ਕਹਿੰਦੀ ਹਾਂ ਵੀ ਰਲ ਕੇ ਰਹਿ ਲਓ।
ਤਾਂ ਹੀ ਤੂੰ ਚੱਜ ਨਾਲ ਦਲੀਆ ਨੀ ਬਣਾਉਂਦੀ।
ਮੈਨੂੰ ਮੇਰੇ ਨਾਲ ਵੀ, ਹਾਂ, ਮੇਰੇ ਨਾਲ ਵੀ ਕੋਈ ਗੱਲਾਂ ਕਰਨ ਦੇ ਦਿਆ ਕਰ, ਨਾਨੀ ਨੂੰ ਆਪ ਹੀ ਪ੍ਰਧਾਨ ਬਣੀ ਰਹਿੰਦੀ ਹੈ। ਜੇ ਤੇਰੀ ਜਦੋਂ ਮੇਰੀ ਮਾਂ ਜੇ ਉਦੋਂ ਕਿ ਮੈਂ ਤੂੰ ਸਰਾਣੇ ਚੜ ਕੇ ਬਹਿ ਜਾਨੀ ਹੈ ਬੇਬੇ, ਉਦੋਂ ਵੀ ਨਹੀਂ ਪਰੇ ਹੁੰਦੀ।
ਤੇ ਫਿਰ ਤੇ ਤੁਸੀਂ ਕਿਵੇਂ ਮਾਵਾਂ ਦੀਆਂ ਗੱਲਾਂ ਕਰ ਦੂੰਗਾ ਫਿਰ ਅਸੀਂ ਨਹੀਂ ਕਰਨਾ।
ਉਹ ਕਿੱਥੇ ਕਰਨ ਦਿੰਦੀ ਮਾਵਾਂ ਦੀਆਂ ਨੂੰ ਤਾਂ ਤੂੰ ਜਮੀ ਨਹੀਂ ਛੱਡਦੀ ਕੱਲੀਆਂ ਨੂੰ, ਤੂੰ ਤਾਂ ਵਿੱਚ ਬੜੀ ਰਹਿੰਦੀ ਹੈ। ਤੂੰ ਤਾਂ ਕਹਿ ਦਿੰਦੀ ਹੈ, ਚੱਲ ਕੁੜੇ ਆਹ ਚੀਜ਼ ਬਣਾ ਕੇ ਲਿਆ, ਉਹ ਚੀਜ਼ ਬਣਾ ਕੇ ਲਿਆ, ਮੈਂ ਤੇਰੀ ਮਾਂ ਕੋਲੇ ਗੱਲਾਂ ਕਰਦੀ ਆ।
ਤੂੰ ਤਾਂ ਮਾਂ ਕੋਲੇ ਵੀ ਨੀ ਦੁੱਖ ਸੁੱਖ ਕਰਨ ਦਿੰਦੀ, ਹੋਰ ਮੈਂ ਦੱਸ ਕਿੱਥੇ ਜਾਵਾਂ?
ਮੈਂ ਕਿਹੜਾ ਜਾਣ ਤੋਂ ਤੈਨੂੰ ਰੋਕੇ, ਵਗ ਜਾਂਦੀ, ਤੂੰ ਹੀ ਨੀ ਘਰ ਦਾ ਖਹਿੜਾ ਛੱਡਦੀ ਜਾਂਦੀ।
ਘਰ ਦਾ ਖਹਿੜਾ ਛੱਡਦੀ, ਜੇ ਕਬੀਲਦਾਰੀ ਤੇਰੀ ਲੋਟ ਆਵੇ ਫੇਰ ਹੀ ਆ।
ਆਹੋ, ਮੈਂ ਤਾਂ ਨੀਰਾ ਪਾ ਕੇ ਆਉਣੀ ਆ ਮੱਝ ਮੈਸਾਂ ਨੂੰ, ਤੇ ਦਲੀਆ ਚੋਂ ਦੁੱਧ ਪਾਉਣਾ ਪਾ ਲਾ, ਫਿਰ ਚਾਹ ਨੂੰ ਨਾ ਆਖਿਓ ਭਾਈ।
ਤੂੰ ਤਾਂ ਹੀ ਕਹਿੰਦੀ ਵੀ ਐਂ ਫੜਾ ਦੇ ਬਸ, ਫਾਹਾ ਵੱਢ ਕੇ ਤੁਰ ਗਈ। ਮੈਂ ਤਾਂ ਬਾ- ਖਾਸਾ ਦੁੱਧ ਪਾ ਕੇ ਦੇਵਾਂਗੀ, ਤੂੰ ਲਾ ਲੈ ਜਿਹੜਾ ਜ਼ੋਰ ਲੱਗਦਾ।
ਕੀ ਕਰੀ ਜਾਂਦੀ ਐ? ਕੀ ਕਰਦੀ ਐ ਪੁੱਤ?
ਦਲੀਆ ਲਿਆਉਣੀ ਸੀ ਮਾਂ ਮੈਂ ਤਾਂ।
ਲਿਆ ਫੇਰ।
ਦਲੀਆ ਲਿਆ ਨਾ ਤਾਂ ਦਲੀਏ ਚ ਦੁੱਧ ਪਾ ਦੇ।
ਹਾਂ।
ਨਹੀਂ, ਮੈਂ ਗੋਲੀ ਲੈਣੀ ਹੈ, ਮੈਨੂੰ ਗੋਲੀ ਵੀ ਦੁੱਧ ਨਾਲ ਦੱਸਿਆ ਡਾਕਟਰ ਨੇ।
ਤੇ ਫਿਰ ਗੋਲੀ ਵੀ ਦੇ, ਮੈਂ ਦੁੱਧ ਨਾ ਪਹਿਲਾਂ ਦੁੱਧ ਦਲੀਆ ਵਾਲਾ ਲਿਆ ਦਿੰਦੇ ਆ ਤੈਨੂੰ।
ਆਹੋ, ਦਲੀਆ ਲਿਆ ਦੀ ਨੇ, ਦੁੱਧ ਲਿਆ ਦੀ ਗਿਆ। ਬੋਲੀ ਜੇ ਕਿਵੇਂ ਜਾਂਦੀਆਂ ਸੀ?
ਆਰ ਭਰੀ ਤਾਂ ਦੇਖ ਲੈ, ਜਦੋਂ ਦੀ ਤੂੰ ਆਈ ਉਦੋਂ ਦੀ ਮੱਥੇ ਵੱਟ ਪਾਈ ਫਿਰਦੀ ਹੈਗੀ।
ਹਾਂ, ਕੀ ਆਦੀ ਆ?
ਦਲੀਆ ਬਣਾ ਕੇ ਰੱਖਤਾ, ਵਿੱਚ ਦੁੱਧ ਭੋਰਾ ਨਹੀਂ ਪਾਇਆ।
ਲੈ ਦੱਸ। ਕੋਈ ਨੀ, ਚੱਲ ਤੂੰ ਪਾ ਦੇ, ਉਹ ਤਾਂ ਚੱਲ ਜਿਹੀ ਜੀ ਹੈਗੀ ਆ, ਠੀਕ ਆ।
ਮੁੰਡੇ ਕੋਲੇ ਲੱਗੀ ਪਈ ਚੁਗਲੀਆਂ ਕਰਨ।
ਕੀ ਆਦੀ ਆ?
ਅਕ ਮਾਵਾਂ ਧੀਆਂ ਹੁਣ ਮੇਰੀਆਂ ਚੁਗਲੀਆਂ ਕਰਦੇ ਲੈ, ਕੀ ਚੁਗਲੀਆਂ ਕਰਤੀਆਂ ਆਪਾਂ?
ਅਰੇ ਇਹ ਹੁਣ ਆਈ ਹੈ, ਮੇਰੀ ਮਾਂ ਤਾਂ ਡਿੱਗਦੀ ਪੈਂਦੀ ਬਿਮਾਰ ਆ।
ਹਾਂ, ਦੁੱਖ ਸੁੱਖ ਵੀ ਨਹੀਂ ਕਰਨ ਦਿੰਦੀ ਦੋ ਮਿੰਟ ਲੈ।
ਹਾਂ, ਬਗਾਨੀਆਂ ਧੀਆਂ ਤਾਂ ਹੀ ਹੁੰਦੀਆਂ ਪੁੱਤ।
ਹੂੰ। ਇਹ ਤਾਂ ਬਾਹਲਾ ਤਪਾਉਂਦੇ ਮੈਨੂੰ, ਮੈਂ ਕੀ ਕਰਾਂ, ਮੈਂ ਤਾਂ ਮਸਾਂ ਟਾਈਮ ਪਾਸ ਕਰਦੀ ਆ।
ਹੋਰ ਕੀ ਹੈ ਫਿਰ, ਚੁੱਪ ਚ ਹੀ ਫਾਇਦਾ ਹੈ, ਇਹਨਾਂ ਨਾਲ ਕੀ ਬਰਾਬਰੀ ਆ ਕਾਸੇ ਦੀ। ਹੁਣ ਬੋਲੀ ਜੀ ਕਿਹੜਾ ਕੋਈ ਬਦਲਕਾਰੀ ਹੈ।
ਨਾ ਕੋਈ ਦੁੱਧ ਬਾਅਦ ਨੂੰ ਐ ਕਹਿੰਦੇ ਵੀ ਤੂੰ ਕਦੇ ਘੁੱਟ ਪੀ ਲਾ, ਨਾ ਹੁਣ ਕਦੇ ਵੀ ਚੱਲ ਤੂੰ ਦਵਾਈ ਬੂਟੀ ਲੈਂਦੀ ਫਿਰਦੀ ਐ। ਹੈਂ, ਹੁਣ ਤੇਰੇ ਜੇ ਦਲੀਏ ਚ ਵੀ ਨੀ ਪਾਇਆ ਇਹਨੇ ਦੁੱਧ।
ਦੁੱਧ ਤੂੰ ਪੀ ਲਿਆ ਕਰ, ਮੈਂ ਤੈਨੂੰ ਦੱਸਾਂ, ਸਾਰਾ ਦਿਨ ਭੌਂਕਦੀ ਫਿਰਦੀ ਰਹਿੰਦੀ ਐ।
ਤੇ ਜਦੋਂ ਇਹਦੀ ਮਾਂ ਆਉਂਦੀ ਐ, ਮੇਰਾ ਦੁੱਧ ਤੱਤਾ ਕਰ ਕਰ ਦਿੰਦੀ ਐ।
ਤੂੰ ਲੈ ਹੀ ਪਾ ਕੇ ਆਪੇ, ਇਹ ਕੀ ਕਰ ਦੂਗੀ ਫਿਰ?
ਕਰ ਤਾਂ ਕੀ ਦੇਊਗੀ ਮੇਰਾ ਇਹ?
ਹਾਂ ਹਾਂ, ਦੁੱਧ ਪਾ ਲੈ ਦਲੀਏ ਚ ਨਹੀਂ।
ਨਾ ਮੈਂ ਨੀ ਡਰਦੀ ਡੁਰਦੀ ਇਹ ਤਾਂ। ਗੱਲ ਤਾਂ ਐ ਕਰਦੇ ਵੀ ਚੱਲ ਤੂੰ ਕਿਹੜਾ ਇੱਥੇ ਸੌ ਬੈਠੀ ਰਹੇਂਗੀ, ਦਸ ਵੀਹ ਦਿਨ ਲਾਏਂਗੀ।
ਇਹਦਾ ਆਈ ਕਰਦੀਆਂ ਹੁੰਦੀਆਂ ਹੈਗੀਆਂ ਨਾ, ਮਾਂ ਦੇ ਪੇਕਿਆਂ ਨੂੰ ਸੱਸ ਦਿਆਂ ਨੂੰ ਕਦੋਂ ਚੰਗਾ ਸਮਝਦੀਆਂ ਐ।
ਉਹ ਤਾਂ ਮੈਂ ਤੈਨੂੰ ਕਹਿਤਾ। ਹਾਂ, ਮੈਂ ਤੈਨੂੰ ਕਹਿਤਾ ਸੀ ਵੀ ਮਾਂ ਆ ਜਾ ਵੀ ਇੱਥੇ ਦੁੱਧ ਬਾਅਦ ਆਏਗਾ, ਮੈਨੂੰ ਕਿਹੜਾ ਪਤਾ ਸੀ ਵੀ ਇਹ ਐ ਕਰੂਗੀ।
ਕਰੀ ਜਾਣ ਤੇ ਫਿਰ
ਦੁੱਧ ਵੀ ਲੁਕਾ ਦਿੰਦੀ ਐ ਚੱਕ ਕੇ।
ਐ ਕਿਵੇਂ ਲੁਕਾ ਦੂਗੀ ਦੁੱਧ? ਤੂੰ ਪਹਿਲੇ ਹੀ ਦੋ ਸੇਰ ਦੁੱਧ ਆਪਣਾ ਅੱਡ ਰੱਖ ਲਿਆ ਕਰ।
ਹੁਣ ਮੈਂ ਹੀ ਕਰਿਆ ਕਰੂੰ ਕੱਲ ਤੋਂ।
ਆਹੋ, ਦੋ ਸੇਰ ਦਾ ਡੋਲੂ ਭਰ ਕੇ ਤੇ ਆਦਾ ਜਿੰਦਾ ਲਾ ਦਿਆ ਕਰ ਉੱਧਰਲਾ।
ਹਾਂ, ਹੀ ਕਰਿਆ ਕਰੂੰਗੀ, ਜਿਵੇਂ ਆਪ ਕਰਦੇ ਉਵੇਂ ਹੀ ਕਰੂੰਗੀ।
ਹਾਂ, ਐ ਕੀ ਕਰ ਦੂਗੀ ਇਹ?
ਹੂੰ। ਜਦੋਂ
ਐ ਬਾਹਰ ਡਰੀ ਵੀ ਨਾ।
ਡਰ ਕੇ ਤਾਂ ਮੈਂ ਕੀ, ਇਹ ਤਾਂ ਡਰਨਾਗਾ, ਡਰਦੀ ਤਾਂ ਮੈਂ ਕੋਈ ਨਹੀਂ, ਸਾਰਾ ਗਲੀ ਗਮਾਂਡ ਕਹਿੰਦਾਗਾ।
ਹਾਂ, ਚੱਲ। ਅੱਛਾ,
ਹੂੰ, ਹੋਰਾਂ ਨੂੰ ਤਾਂ ਬਥੇਰਾ ਡੋਲੂ ਭਰ ਕੇ ਫੜਾ ਦਿੰਦੀ ਹੈ ਗਮਾਂਡ।
ਆਹ ਫਿਰ ਉਹਦਾ ਸੱਸ ਦੀ ਮਾਂ ਪੇਕੇ ਨੀ ਜਦੇ ਜਾਂਦੇ ਹੁੰਦੇ ਨੂੰਹਾਂ ਤੋਂ।
ਹਾਂ, ਵੀ ਇਹ ਨਾ ਕਿਤੇ ਗੋਲੀ ਗੱਟਾ ਲੈ ਲੈ ਦੁੱਧ ਨਾਲ। ਹੂੰ।
ਹਾਂ, ਜਾ ਤੂੰ ਲਿਆ ਤਾਂ ਗਿਆ ਬਣ ਮੈਨੂੰ ਦੁੱਧ ਪਾ ਕੇ।
ਦੁੱਧ ਪਾ ਕੇ ਲਿਆਉਣੇ ਤੇ ਮੈਂ ਨਾ ਮੈਂ ਤੈਨੂੰ ਗੋਲੀ ਦੁੱਧ ਨਾਲ ਦੇਵਾਂਗੀ।
ਆਹੋ, ਲਿਆ ਦੇ।
ਉਹ ਨਾਨੀ ਨਾਲ ਕਰਦੇ ਆ ਗੱਲਬਾਤ। ਨਾਨੀ, ਖਾ ਪੀ ਲਿਆ ਕੁਛ?
ਹਾਂ ਪੁੱਤ। ਕੁਛ ਨੀ ਖਾਦਾ ਪੁੱਤ, ਇੱਥੇ ਪਤਾ ਨੀ ਦੋਨੇ ਜਾਣੀਆਂ ਲੜੀ ਜਾਂਦੀਆਂ।
ਨਾ ਹਜੇ ਭੁੱਖੀ ਬੈਠੀ ਆ ਨਾਨੀ ਤੂੰ?
ਹਾਂ, ਨਾ ਤੇਰੀ ਮਾਂ ਕੁਛ ਲਿਆਉਂਦੀ ਆ, ਨਾ ਹਰਪ੍ਰੀਤ ਲਿਆਉਂਦੀ ਆ, ਪਤਾ ਨੀ ਕੀ ਕਰੀ ਜਾਂਦੀਆਂ, ਉੱਥੇ ਲੜੀ ਜਾਂਦੀਆਂ ਰਸੋਈ 'ਚ।
ਮੇਰੀ ਮਾਂ ਤਾਂ ਆ ਫਿਰਦੀ ਹੈਗੀ।
ਮਾਂ ਕਿੱਥੋਂ ਲਿਆ ਕੇ ਦੇਵੇ? ਦਲੀਆ ਬਣਾਇਆ ਹਰਪ੍ਰੀਤ ਨੇ, ਉਹ ਵੀ ਕੱਚਾ ਰੱਖਦਾ। ਲੈ ਦੁੱਧ ਪਾ ਕੇ ਮੈਂ ਕੀ ਕਰਾਂ?
ਐਂ ਕਰੀ ਜਾਂਦੀਆਂ ਨੇ ਤਾਂ।
ਨਾ ਬੇਬੇ, ਤੂੰ ਤਾਂ ਸਿਆਣੀ ਬੈਣੀ ਐ, ਜੇ ਉਹਨੇ ਕੱਚਾ ਰੱਖਤਾ ਤੂੰ ਬਣਾ ਆਂਦੀ ਫਿਰ।
ਫਿਰ ਮੈਂ ਹੁਣ ਰਿੰਨਣਾ ਧਰ ਕੇ ਆਈ ਹਾਂ, ਪੁੱਤ ਘੰਟਾ ਤਾਂ ਲੱਗ ਹੀ ਜਾਊਗਾ।
ਤੇ ਮੇਰੀ ਨਾਨੀ ਭੁੱਖੀ ਮਰੀ ਜਾਂਦੀ ਐ।
ਹੋਰ ਭੁੱਖੀ ਮਰੀ ਜਾਂਦੇ ਕਦੋਂ ਦੀ।
ਦੇਖ ਲੈ ਨਾਨੀ, ਫਿਰ ਤੂੰ ਕਹਿ ਦਿੰਨੀ ਐ, ਇਹਨਾਂ ਦੇ ਕੰਮ ਦੇਖ ਲੈ ਦੋਨਾਂ ਦੇ।
ਹਾਂ, ਦੋਨੇ ਲੜੀ ਜਾਂਦੀਆਂ ਭਾਈ।
ਹਾਂ, ਸੱਸ ਨੂੰ ਹਾਂ ਦੋਨੇ ਇੱਕੋ ਜੀਆਂ ਨੇ।
ਹਾਂ, ਇੱਕੋ ਜਿਹੀਆਂ ਹੋ ਰਹੀਆਂ।
ਹਜੇ ਤੂੰ ਐਂ ਕਿ ਨਹੀਂ ਕਿ ਗੇੜਾ ਨਹੀਂ ਮਾਰਦੇ।
ਹੋਰ
ਕੰਮ ਤਾਂ ਦੋਨਾਂ ਤੋਂ ਨਹੀਂ ਸਮਝਦਾ ਇਹਨਾਂ ਤੋਂ, ਕੱਲੀ ਕਿੱਥੋਂ ਕਰ ਲੂਗੀ?
ਨਾ ਜਦੋਂ ਇਹਦੀ ਮਾਂ ਆਉਂਦੀ ਉਹ ਤਾਂ ਪੜਕ ਪੜਕ ਰਿੱਝ ਜਾਂਦਾ ਦਲੀਆ ਬਾਟਾ ਵੀ।
ਲੈ ਐਂ ਲੜੀ ਜਾਂਦੀਆਂ ਨੇ।
ਹੋਰ ਆਈ ਲੜੀ ਜਾਂਦੀਆਂ।
ਉਹਨਾਂ ਨੇ ਹੁਣ ਤੈਨੂੰ ਦੱਸੀਏ ਕੀ ਕਰਦੀ ਤਾਂ ਉਹ ਵੀ ਆਈ ਐ। ਜਦੋਂ ਉਹਦੀ ਮਾਂ ਆਉਂਦੀ ਐ, ਉਹ ਤਾਂ ਭੱਜ ਭੱਜ ਕੇ ਸਾਰੇ ਕੰਮ ਕਰਦੀ ਐ,
ਹਾਂ,
ਕਰਦੀ ਐ।
ਤੇ ਜਦੋਂ ਕੋਈ ਦੇਖ ਲੈ ਆ ਦੇਖ ਲੈ ਤੂੰ ਵੀ ਤਾਂ।
ਨਾਨਕਿਆਂ ਨਾਲ ਆ ਜਾਂਦਾ ਜਦੋਂ ਉਦੋਂ ਮੱਥੇ ਵੱਟ ਪਾਉਂਦੀਆਂ।
ਹਾਂ ਕਹਿ।
ਕਿਹੜੇ ਵੇਲਿਆਂ ਦੀ ਆਈ ਐ ਤੇਰੀ ਨਾਨੀ? ਉਹਨਾਂ ਨੇ ਕੱਲੀ ਚਾਹ ਦੀ ਘੁੱਟ ਫੜਾ ਕੇ ਤੇ ਮੁੜ ਕੇ ਕਹਿੰਦੀ ਦਲੀਆ ਨਹੀਂ ਰਿੱਝਿਆ ਹਾਲੇ ਤਾਂ।
ਨਾਲੇ ਨਾਨੀ ਤੂੰ ਤਾਂ ਮੇਰੀ ਗੱਲ ਸੁਣ ਲੈ, ਉਹਦੀਆਂ ਮਾਵਾਂ ਨਾਲੋਂ ਵੀ ਵੱਧ ਐ।
ਹਾਂ,
ਨਾਨੀ ਐ, ਕੋਈ ਗੱਲ ਨਹੀਂ ਸਮਝਦੀ।
ਉਹ ਲਹੂ ਸਫੇਦ ਹੋਇਆ ਪਿਆ ਅੱਜ ਕੱਲ।
ਅੱਜ ਕੱਲ
ਹਾਂ, ਗੱਲ ਤਾਂ ਹਲੇ ਇੱਥੇ ਮੁੱਕਦੀ ਐ ਨਾਨੀ, ਲਹੂ ਹੀ ਸਫੈਦ ਹੋ ਗਿਆ ਲੋਕਾਂ ਦਾ।
ਹਾਂ, ਜਮਾ ਜਮਾ ਇਹ
ਹਾਂ,
ਕੋਈ ਰਾੜਦਿਆਂ ਨੂੰ ਨੀ ਜਰਦਾ ਅੱਜ ਕੱਲ।
ਬਸ ਆਪਦੇ ਆਪ ਦਾ ਹੋਵੇ।
ਉਹ ਬੇਬੇ ਤੂੰ ਨਾ ਉਹਦੇ ਨਾਲ ਲੜਿਆ ਕਰ, ਉਹਦਾ ਜਿਹੜਾ ਜਿਹਾ ਸੁਭਾਅ ਹੈਗਾ ਹੈਗਾ ਹੋ ਜਿਹਾ ਹੈਗਾ ਹੈਗਾ।
ਹਾਂ,
ਮੇਰੀ ਨਾਨੀ ਮੇਰੇ ਕੋਲ ਚਾਰ ਦਿਨ ਆਪਣੇ ਕੋਲੇ ਆਈ ਐ, ਇਹਦੀ ਸੇਵਾ ਤਾਂ ਕਰੋ।
ਪਰ ਕਿਸੇ ਗੱਲ ਤੇ ਤਾਂ ਸੇਵਾ ਹੀ ਕਰਦਾ ਪਤਾ ਉਹਨੂੰ ਤਾਂ ਐ ਹੋ ਗਿਆ ਵੀ ਕਿਉਂ ਆ ਗਈ ਨਾਨੀ।
ਚੱਲ ਪੁੱਤ, ਉਹ ਤਾਂ ਹੈਗੀ ਆ ਇਹ ਜੀ, ਚੱਲ ਤੂੰ ਚੁੱਪ ਕਰ ਜਾ ਚਾਰ ਦਿਨ, ਜਿੰਨੇ ਦਿਨ ਮੈਂ ਆਇਆ ਇੱਥੇ।
ਪਰ ਮੈਂ ਹੀ ਲਿਆਉਣੀ ਹੁਣ ਦਲੀਆ, ਰਿੱਝੀ ਜਾਂਦਾ ਗਾ।
ਚੱਲ ਲਿਆ ਬੇਬੇ ਦਲੀਆ ਲਿਆ।
ਆਹ ਕੋਈ ਨੀ, ਰਿੱਝ ਜੂਗਾ, ਲੇਟ ਹੋ ਰਿੱਝ ਜੂਗਾ ਤਾਂ ਕੀ ਹੈ।
ਮੈਂ ਲਿਆਉਣੀ ਪੁੱਤ, ਤੁਸੀਂ ਕਰ ਗੱਲ, ਤੂੰ ਤਾਂ ਗੱਲ ਕਰ ਲਿਆ ਕਰ ਆਪਦੀ ਨਾਨੀ ਨਾਲ।
ਆ ਦੇਖ ਲੈ ਨਾਨੀ, ਕੀ ਤੇਰੇ ਨਾਲ ਗੱਲਾਂ ਮੈਂ ਕਰਾਂ ਕੀ ਨਾ ਕਰਾਂ, ਤੈਨੂੰ ਸਾਰੀਆਂ ਗੱਲਾਂ ਦਾ ਆਪ ਹੀ ਪਤਾ ਲੱਗ ਗਿਆ ਮੇਰੇ ਘਰ ਦਾ।
ਹੋਰ ਲੜਾਈ ਕਰੇ ਚ ਫਿਰ।
ਹਾਂ, ਤੂੰ ਮੈਨੂੰ ਲਾਂਭੇ ਦਿੰਦੀ ਸੀ ਨਾ ਕਿ ਆਉਂਦੇ ਨਹੀਂ ਆਉਂਦੇ ਨਹੀਂ, ਐ ਨਹੀਂ ਮੈਂ ਆਉਂਦਾ।
ਹਾਂ, ਹੋਰ ਇੱਕੋ ਜਿਹੀਆਂ ਹੋ ਰਹੀਆਂ ਦੋਨੇ।
ਹਾਂ,
ਸਿਆਣੀ ਆ ਇਹ ਘਰੇ, ਚੱਲ ਜੇ ਤੇਰੀ ਮਾਂ ਭਾਈ ਚੁੱਪ ਕਰ ਜਾ ਕਦੇ, ਤਾਂ ਹੀ ਤਾਂ ਤੇਰੀ ਮਾਂ ਛੱਡ ਕੇ ਨੀ ਜਾਂਦੀ ਘਰ।
ਤਾਂ ਹੀ ਨਹੀਂ ਛੱਡ ਕੇ ਜਾਂਦੀ।
ਹਾਂ,
ਉਹ ਨਾਲੇ ਚੁੱਪ ਤਾਂ ਫਿਰ ਨਾਨੀ ਮੈਂ ਤੈਨੂੰ ਕੀ ਦੱਸਾਂ, ਕਰਦੀ ਤੇ ਮੇਰੀ ਮਾਂ ਹੀ ਚੁੱਪ ਕਰਦੀ ਐ। ਉਹ ਤਾਂ ਲੜੀ ਜਾਂਦੀ ਐ, ਉਹ ਤਾਂ ਬੋਲਣੋਂ ਨਹੀਂ ਹਟਦੀ ਹੈਂ।
ਹੋਰ ਉਹਦਾ ਪਤਾ ਨੀ ਇਹ ਜੀ ਕਿਉਂ ਆ ਸੌਰੀ।
ਨਾਨੀ ਮੇਰੀ ਗੱਲ ਸੁਣ ਲੈ, ਤੂੰ ਬੋਲੀ ਨਾ।
ਹਾਂ,
ਹੁਣ ਮੈਂ ਜਾ ਕੇ ਉਹਨੂੰ ਵੀ ਕਰ ਦਾਂਗਾ ਮਾੜਾ ਜਿਹਾ ਮਾਨਤਾ ਉਹਦਾ, ਕਮਰੇ 'ਚ ਏਸੀ ਵਾਲੇ ਕਮਰੇ 'ਚ ਵੜ ਜਾਂਦੀ ਹੈ ਜਾ ਕੇ, ਉਹਨੂੰ ਮੈਂ ਕਹਿਣਾ ਜਾ ਕੇ।
ਕੋਈ ਨੀ ਪਤਾ, ਕਹੇ ਸਮਝਾ ਦੇ, ਕਹਦੇ ਐ ਕਿਉਂ ਕਰਦੀ ਐ।
ਹੈਲੋ, ਹਾਂ ਸਤਿ ਸ਼੍ਰੀ ਅਕਾਲ ਮਾਂ। ਮੇਰਾ ਕਿਹੜਾ ਹੋਣਾ ਹੈ? ਹੋਰ ਹੁਣ ਲੋਟ ਤਾਂ ਮੇਰੀ ਬੇਬੀ ਨਹੀਂ ਸੀ ਆਉਂਦੀ ਕੱਲੀ, ਹੁਣ ਰਹਿੰਦੀ ਖੁੰਦੀ ਉਹਦੀ ਮਾਂ ਆ ਗਈ ਇੱਕ। ਹਾਂ ਨਾਨੀ ਆ ਰਹੀ ਹੈ ਨਾ, ਅੱਜ ਹੀ ਆਈ ਹੈ, ਸੱਦੀ ਹੋਈ ਨੇ। ਹੋਰ ਕੀ, ਸਿਰ ਚ ਗਲੀਆਂ ਕਰਨ ਨੂੰ ਕੱਲੀ ਬਥੇਰੀ ਸੀ, ਹੁਣ ਦੋ ਹੋ ਗਈਆਂ।
ਉਹ ਤੂੰ ਇੱਥੇ ਫੋਨ ਤੇ ਗੱਲਾਂ ਕਰੀ ਜਾਂਦੀ, ਕਿਹਦੇ ਫੋਨ ਤੇ ਗੱਲਾਂ ਕਰਦੀ ਐ?
ਐ ਬੋਲਣ ਲੱਗ ਜਾਣਾ ਕਿ ਮਾੜੀ ਮੋਟੀ ਅਕਲ ਨਹੀਂ।
ਕੌਣ ਸੀ?
ਮੇਰੀ ਮਾਂ ਸੀ।
ਉਹ ਤੇਰੀ ਮਾਂ ਸੀ, ਫਿਰ ਕੋਈ ਥਾਣੇਦਾਰ ਤਾਂ ਨਹੀਂ ਸੀ? ਉਹ ਮੇਰੀ ਨਾਨੀ ਤਾਂ ਵਿਚਾਰੀ ਉੱਥੇ ਭੁੱਖੀ ਬੈਠੀ ਹੈਗੀ, ਦਲੀਆ ਨਹੀਂ ਬਣਾ ਕੇ ਦਿੱਤਾ ਉਹਨੂੰ।
ਨਾ ਜੇ ਮੇਰੀ ਮਾਂ ਨਹੀਂ ਥਾਣੇਦਾਰ ਤੇ ਤੇਰੀ ਮਾਂ ਦੀ ਮਾਂ ਕਿਹੜਾ ਥਾਣੇਦਾਰ ਨਹੀਂ ਲੱਗੀ ਹੈ? ਹੈ ਰੋਹ ਮਾਰਦਾ ਕੇ ਮੇਰੇ ਤੇ।
ਨਾ ਮੇਰੀ ਗੱਲ ਸੁਣ ਲੈ, ਦਲੀਆ ਨਹੀਂ ਬਣਾ ਕੇ ਦਿੱਤਾ ਉਹਨੂੰ, ਭੁੱਖੀ ਬੈਠੀ ਹੈ ਵਿਚਾਰੀ ਉਹ।
ਕੀ ਗੱਲ ਸੁਣ ਲਾ? ਨਾ ਬਣਾ ਕੇ ਤਾਂ ਦੇਤਾ, ਬੇਬੇ ਦੇ ਨੱਕ ਥੱਲੇ ਵੀ ਆਉਂਦਾ ਕੁਛ? ਕਹਿੰਦੀ ਤੂੰ ਤਾਂ ਕੱਚਾ ਰੱਖਤਾ, ਤੈਨੂੰ ਤਾਂ ਰਿੰਨਣਾ ਨਹੀਂ ਆਉਂਦਾ।
ਉਹ ਮੇਰੀ ਗੱਲ ਸੁਣ ਲੈ, ਜਿਵੇਂ ਆਪਦੀ ਮਾਂ ਦਾ ਕਰਦੀ ਹੈ ਨਾ, ਤੇਰੀ ਮਾਂ ਨਾਲ ਵੀ ਵੱਡੀ ਆ ਉਹ ਉਮਰ ਦੀ, ਮਾੜਾ ਮੋਟਾ ਹਿਸਾਬ ਲੈ ਲਿਆ ਕਰ।
ਐ ਤਾਂ ਸੋਹਣਾ ਰਿੰਨਿਆ ਉਹ। ਮੈਂ ਤਾਂ ਬਥੇਰਾ ਕਰਦੀ ਆ ਨਾਨੀ ਦਾ, ਮੈਂ ਤਾਂ ਉਹਦੀ ਮਾਂ ਨਾਲ ਵੀ ਵੱਧ ਕਰਦੀ ਆ ਨਾਨੀ ਦਾ। ਗੱਲ ਕਰ, ਤੇਰੀ ਮਾਂ ਨਹੀਂ ਕਰਨ ਦਿੰਦੀ।
ਉਹ ਜੇ ਤੂੰ ਵੱਧ ਕਰਦੀ ਹੈ ਨਾ ਜਾਂ ਖੜੀ ਹੋ, ਮੇਰੀ ਬੇਬੇ ਨੇ ਦਲੀਆ ਬਣਾਇਆ, ਤੂੰ ਪ੍ਰਸ਼ਾਦ ਬਣਾ ਕੇ ਲਿਆ ਦੇ ਵਾਸਤੇ, ਜਾਂ ਹੋ ਜਾ ਖੜੀ।
ਮੈਂ ਤਾਂ ਕਦੇ ਕੁਛ ਨਹੀਂ ਬਣਦਾ, ਨਾ ਮੈਂ ਅੱਜ ਬਣਾਵਾਂ ਨਾ ਮੈਂ ਸਵੇਰ ਬਣਾਵਾਂ, ਨਾ ਤੇਰੀ ਮਾਂ ਮੇਰਾ ਬਣਾਇਆ ਪਸੰਦ ਕਰੇ, ਕਹੇ ਜਾਂ ਮਰਜ਼ੀ ਖਵਾਵੇ ਉਹਦੀ ਮਾਂ ਹੈ, ਕੁਛ ਖਵਾ ਦੇ।
ਨਾ ਤੇਰਾ ਹੁਣ ਜਮਾ ਚਿੱਟਾ ਜਵਾਬ ਹੈ?
ਮੇਰੇ ਤਾਂ ਜਵਾਬ ਹੀ ਹੈ।
ਜਵਾਬ ਤਾਂ ਤੂੰ ਕਿਵੇਂ ਦੇਂਗੀ? ਹੋ ਖੜੀ।
ਕਾਹਦੇ ਵਾਸਤੇ ਹੋਵਾਂ ਖੜੀ? ਨਹੀਂ ਤਾਂ ਦੱਸ ਮੈਨੂੰ।
ਕੋਈ ਸੇਵਾ ਕਰ ਲੈ,
ਸੇਵਾ ਉਹ ਕਰਨ ਵੀ ਦਿੰਦੀ ਆ, ਮੈਂ ਤਾਂ ਬਥੇਰਾ ਸੇਵਾ ਕਰਦਿਆਂ ਵੀ।
ਕਿਤੇ ਤਾਂ ਤੇਰੀ ਟਕੀ ਰਿਹਾ ਕਰ।
ਤੇਰੀ ਤਾਂ ਕਿਹਨੂੰ ਮੈਂ ਕਰਕੇ ਦਿੱਤਾ ਇਹਨਾਂ।
ਆ ਹੁਣ ਸਾਰਾ ਪਤਾ ਲੱਗ ਗਿਆ ਉਹਨੂੰ ਵੀ ਸੱਸ ਨੂੰ ਲੜਦੀਆਂ ਨੇ ਆਪਕੇ ਇਹ।
ਅੱਛਾ, ਮੈਂ ਲੜਦੀ ਆਂ ਤੇਰੀ ਮਾਂ ਨਾਲ? ਤੇਰੀ ਮਾਂ ਨਹੀਂ ਲੜਦੀ, ਤੇਰੀ ਮਾਂ ਦੇ ਤਾਂ ਤਲੂਆ ਪਿਆ ਹੋਇਆ ਹੈ।
ਜਾ ਜਾ ਖੜੀ ਹੋ, ਮੇਰੀ ਨਾਨੀ ਤੋਂ ਜਾ ਕੇ ਮਾਫੀ ਮੰਗ।
ਮੈਂ ਕੋਈ ਮਾਫੀ ਮੂਫੀ ਨਹੀਂ ਮੰਗਦੀ, ਮੈਂ ਤੈਨੂੰ ਦੱਸਾਂ, ਮੈਂ ਉਹਦੇ ਪੇਕੀ ਤੇ ਜਾ ਸਕਦੀ ਹਾਂ, ਬੈਗ ਚੱਕ ਕੇ ਨਾ ਉਹਦੇ ਪੇਕਿਆਂ ਨੂੰ ਵਗ ਜੂ।
ਮਾਫੀ ਨਹੀਂ ਮੰਗਦੀ, ਮਾਫੀ ਨਹੀਂ ਮੰਗਦੀ। ਜਾ ਵਗ ਜਾ, ਪੇਕੀ ਵਗ ਜਾ।
ਆਹੋ, ਪਤਾ ਹੀ ਹੈ ਮੈਨੂੰ, ਤੇਰੀ ਮਾਂ ਨੇ ਘਰ ਹੀ ਪੱਟਣਾ ਤੇਰਾ, ਕੱਢਣੀ ਆ ਮੈਨੂੰ ਘਰੋਂ।
ਹਾਂ,
ਮਾਵਾਂ ਧੀਆਂ ਰਲ ਕੇ ਆਹੀ ਕੰਮ ਰਹਿੰਦਾ ਸੀ ਜਿਹੜਾ ਕਰਨ ਵਾਲਾ।
ਫੋਨ ਤਾਂ ਆਪ ਕਰਦੀ ਹੈ, ਜਾਣ ਨੂੰ ਤਾਂ ਆਪਦਾ ਜੀ ਕਰਦਾ ਸੀਗਾ ਪੇਕੀ।
ਚੱਲ ਮੈਂ ਤਾਂ ਜਾਣੀ ਰਹਿ।
ਜਾ ਵਗ ਜਾ, ਮੈਂ ਕੀ ਡਰਦਾ ਤੇਥੋਂ।